ਗੱਲ ਕਰਦੇ ਹਾਂ ਬਟਾਲਾ ਦੀ, ਜਿੱਥੇ ਉਥੋਂ ਦੇ ਵਿਧਾਇਕ ਸ਼ੈਰੀ ਕਲਸੀ ਨੇ ਇੱਕ ਸੈਨਟਰੀ ਇੰਸਪੈਕਟਰ ਨੂੰ ਸਸਪੈਂਡ ਕਰ ਦਿੱਤਾ। ਆਖਰਕਾਰ ਇਹ ਮਾਮਲਾ ਕੀ? ਸੈਨਟਰੀ ਇੰਸਪੈਕਟਰ ਨੇ ਅਜਿਹਾ ਕੀ ਕਰ ਦਿੱਤਾ ਕਿ ਇਸ ਨੂੰ ਮੌਕੇ ਤੇ ਸਸਪੈਂਡ ਕਰਨਾ ਪਿਆ? ਐਮਐਲਏ ਬਟਾਲਾ ਸ਼ੈਰੀ ਕਲਸੀ ਨੇ ਸ਼ਹਿਰ ਦਾ ਦੌਰਾ ਕਰਦੇ ਸਮੇਂ ਪਾਈਆਂ ਕਮੀਆਂ, ਡਿਊਟੀ ਵਿੱਚ ਕੁਤਾਹੀ ਵਰਤਣ ਕਾਰਨ ਸੈਨਟਰੀ ਇੰਸਪੈਕਟਰ ਵਿਕਾਸ ਵਾਸੂਦੇਵ ਨਗਰ ਨਿਗਮ ਬਟਾਲਾ ਨੂੰ ਸਸਪੈਂਡ ਕਰ ਦਿੱਤਾ ਗਿਆ।
ਇੱਥੇ ਡਿਊਟੀ ਕਿਹਦੀ ਆ?
ਸਰ ਇਹਦਾ ਸਰ ਇਹਦਾ ਕੰਪੈਕਟਰ ਚੱਲਦਾ ਜੀ, ਟਰਾਲੀ ਵਾਲਾ ਨਹੀਂ ਆਉਂਦਾ ਸਰ ਇਹਦਾ ਕੰਪੈਕਟਰ।
ਹਾਂ, ਕੰਪੈਕਟਰ ਉਹ ਕੀ ਕਰਦਾ, ਇਕੱਠਾ ਕਰਕੇ ਰੱਖ ਜਾਂਦਾ?
ਨਹੀਂ ਸਰ, ਉਹ ਕ- ਚੁੱਕ ਕੇ ਸਰ ਕਰ।
ਡਿਊਟੀਆਂ ਕਿਹਦੀਆਂ? ਸੁਪਰਡੈਂਟ ਕਿਹੜਾ ਇੱਥੇ? ਉਹ ਕੀ ਸੁਪਰਵਾਈਜ਼ਰ?
ਕੌਣ ਸੁਪਰਵਾਈਜ਼ਰ ਕੌਣ ਹੈ? ਵਿਕਾਸ, ਸੁਪਰਵਾਈਜ਼ਰ ਕੌਣ ਹੈ ਇੱਥੇ?
ਸਰ, ਇਹ ਅਰਬਨ ਸਟੇਟ ਦਾ ਏਰੀਆ ਪੈਂਦਾ ਜੀ ਇੱਧਰ। ਸਰ, ਆਪਣਾ ਬੰਦਾ ਨਹੀਂ ਕੋਈ, ਆਪਣਾ ਚੇਤਨ ਉੱਧਰ ਹੈ ਜੀ।
ਆਪਣਾ ਕਿਉਂ ਨਹੀਂ ਲਾਇਆ ਇੱਥੇ?
ਸਰ, ਇਹ ਅਰਬਨ ਸਟੇਟ ਦਾ ਪੁੱਡਾ ਦੇ ਅਪਰੂਵ ਹੈ ਸਰ, ਆਪ- ਆਪਣਾ ਨਹੀਂ ਆਉਂਦਾ ਜੀ ਇੱਧਰ ਬੰਦਾ।
ਨਹੀਂ ਨਹੀਂ, ਪਰ ਆਹ ਰੋਡ ਕਿਹਦੀ ਆ?
ਕਾਰਪੋਰੇਸ਼ਨ ਚ ਆਇਆ ਤਾਂ।
ਨਹੀਂ ਸਰ, ਹੈ ਕਾਪੀ ਨੇ ਸਫਾਈ ਨਹੀਂ ਕਰਾਉਂਦੇ ਜੀ ਆਪਾਂ ਅੰਦਰ ਦੇ।
ਯਾਰ, ਹੱਥ ਚੱਕਣਾ ਨਾ ਅੰਦਰ ਹੀ, ਕੋਈ ਘਰਾਂ ਦੀ ਥੋੜੀ ਕਹਿ ਰਿਹਾ ਮੈਂ।
ਇਹ ਸਰ ਸਪੈਸ਼ਲ ਕੰਪੈਕਟਰ ਭੇਜ ਕੇ ਚੁਕਾਈਦਾ ਜੀ, ਚੁਕਾਈਦਾ।
ਤਾਂ ਫਿਰ ਚੁਕਾਇਆ ਕਿਉਂ ਨਹੀਂ ਹੈ?
ਉਹਦੇ ਰੂਟ ਸਰ, ਅਸੀਂ ਦੋ ਦਿਨ ਹੋ ਗਏ ਰੂਟ ਹੀ ਕਰਨੇ ਜੀ, ਜਿਹੜੇ ਬਾਬੇ ਦੇ ਵਿਆਹ ਦਾ ਰੂਟ ਜੀ।
ਉਹ ਯਾਰ, ਇਹਦਾ ਕੂੜਾ ਪੁਰਾਣਾ ਕੂੜਾ ਹੈ ਤਾਂ।
ਕਿੰਨਾ ਚਿਰ ਹੋ ਗਿਆ ਕੂੜੇ ਨੂੰ? ਇਹ ਕਿੰਨਾ ਕਿੰਨੀਆਂ ਫੋਟੋਆਂ ਪੈ ਗਈਆਂ ਵੀ ਆ ਕੂੜਾ ਆ ਸਾਰੀ ਰੋਡ ਆ, ਠੀਕ ਆ, ਪਤਾ ਨਾ ਥੋੜਾ ਜਿਹਾ ਢੇਰ ਹੀ ਕਿੰਨਾ ਵੱਡਾ ਕਰਤਾ।
ਚੁਕਾਇਆ ਵੀ ਜਨਾਬ, ਸਫਾਈ ਨਾਲ ਨਾਲ ਚੁਕਾਈਦਾ ਸਰ। ਬਿਲਕੁਲ ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ। ਇਹ ਅਰਬਨ ਸਟੇਟ ਵਾਲੀ ਸਰ ਕੀਤੀ ਜਾਂਦੇ
ਜੇ ਤੁਹਾਡਾ ਮ- ਤੁਹਾਡੇ ਵੱਲ ਮੇਅਰ ਦਾ ਨਹੀਂ ਧਿਆਨ, ਤੇ ਕਮ ਸੇ ਕਮ ਤੁਹਾਡਾ ਨਿੱਜੀ ਫਰਜ਼ ਨਹੀਂ ਬਣਦਾ ਕੰਮ ਕਰਨਾ?
ਉਹ ਸਰ, ਦੋ ਤਿੰਨ ਦਿਨ ਹੋ ਗਏ ਰੂਟ ਤੇ ਸਰ ਰੂਟ ਜਿਹੜਾ।
ਫਰਜ਼ ਬਣਦਾ ਕਿ ਨਹੀਂ ਬਣਦਾ?
ਬਿਲਕੁਲ ਸਰ, ਬਿਲਕੁਲ।
ਹੂੰ, ਦੱਸੋ ਮੈਨੂੰ ਕੀ ਜਵਾਬ ਹੈ ਇਹਦਾ?
ਇਹ ਸਰ
ਸਰ ਸਾਡਾ
ਸਰ ਕੀ ਕਰਨ ਇੱਥੇ? ਸਰ ਕੀ ਕਰਨਾ? ਇਹਦਾ ਜਵਾਬ ਦਿਓ ਮੈਨੂੰ।
ਸਰ ਲੱਗੇ ਸਰ ਅਸੀਂ ਸਰ ਅਸੀਂ ਪਾਲਕੀ ਸਾਹਿਬ ਵਾਲੇ ਸਰ ਰਸਤੇ ਦਾ ਸਰ ਉੱਥੇ ਲੱਗੇ ਸਰ, ਚਾਰ ਦਿਨਾਂ ਤੋਂ ਉੱਧਰ ਲੱਗੇ।
ਪਾਲਕੀ ਸਾਹਿਬ ਬਟਾਲਾ ਜਿਹੜਾ ਮੇਲਾ ਚੱਲਦਾ ਨਾ, ਜਿਹੜਾ ਬਾਬਾ ਜੀ ਦਾ ਵਿਆਹ, ਸਾਰਾ ਸ਼ਹਿਰ ਭਰਿਆ ਹੁੰਦਾ। ਤੁਹਾਨੂੰ ਪਹਿਲੀ ਵਾਰੀ ਇਹ ਕੰਮ ਕਰਨ ਲੱਗਿਆ?
ਨਹੀਂ ਨਹੀਂ ਸਰ।
ਕਿੰਨੇ ਬਾਬਾ ਜੀ ਦੇ ਵਿਆਹ ਵੇਖਿਆ ਆਪਾਂ?
ਦੋ ਸਰ।
ਫਿਰ
ਕੋਈ ਨਹੀਂ, ਕਰਾਣੇ ਸਰ, ਸਵੇਰੇ ਕਰਾ
ਦੱਸ ਮੈਨੂੰ।
ਕਰਵਾਣੇ ਸਰ।
ਨਹੀਂ ਨਹੀਂ, ਸਵੇਰੇ ਤੇ ਹੁਣ ਮੈਂ ਆਪੇ ਕਰਾ ਲੂੰ, ਉਹ ਤਾਂ ਮੈਂ ਕਰਾ ਲੂੰਗਾ। ਨਹੀਂ ਨਹੀਂ, ਕਮਿਸ਼ਨਰ ਸਾਹਿਬ ਮੇਰੇ ਹੱਥ ਖੜੇ, ਇਹਨੂੰ ਤਾਂ ਸਸਪੈਂਡ ਕਰੋ, ਠੀਕ ਹੈ?
ਹਾਂਜੀ ਜੀ ਜੀ,
ਆ ਮੈਂ ਤੁਹਾਨੂੰ ਇਹ ਡਿਊਟੀ ਤੇ ਨਹੀਂ ਮੈਨੂੰ ਹਾਜ਼ਰ ਚਾਹੀਦਾ ਬੰਦਾ, ਇਹ ਨਹੀਂ ਹਾਜ਼ਰ ਚਾਹੀਦਾ।
ਠੀਕ
ਤੂੰ ਚੱਲ ਕਰ ਆਰਾਮ ਤੂੰ, ਠੀਕ ਹੈ?
ਠੀਕ ਹੈ।
ਤੂੰ ਆਰਾਮ ਕਰ, ਤੂੰ ਤੂੰ ਨੌਕਰੀ ਕਰਨ ਦੇ ਕਾਬਿਲ ਨਹੀਂ ਹੈਗਾ।
ਐਮਐਲਏ ਸਾਹਿਬ, ਅਸੀਂ ਕਮਿਸ਼ਨਰ ਸਾਹਿਬ ਨੂੰ ਲੈਟਰ ਵੀ ਦੇ ਕੇ ਆਏ ਇਸ ਚੀਜ਼ ਦਾ, ਤੇ ਵੇਖ ਲਓ ਸਾਡੇ ਹਾਲਾਤ, ਵੇਖ ਲਓ ਕਿੱਦਾਂ ਦੇ।
ਹੂੰ ਹੂੰ ਹੂੰ
ਅਸੀਂ ਖੁਦ ਪੰਜ ਪੰਜ ਸੌ ਰੁਪਇਆ ਦੇ ਕੇ ਟਰਾਲੀਆਂ ਚੁਕਾਉਣ ਡਏ ਇੱਥੋਂ।
ਜਵਾਬ ਦੇ, ਜਵਾਬ ਦੇ, ਜਵਾਬ ਦੇ।
ਇਹ ਗੁਰਦੁਆਰਾ ਸਾਹਿਬ ਆ, ਜੇ ਤੁਸੀਂ ਗੁਰਦੁਆਰਾ ਸਾਹਿਬ ਨੂੰ ਨਹੀਂ ਬਖਸ਼ਣ ਡਏ ਤਾਂ ਤੁਸੀਂ ਹੋਰ ਦੱਸੋ ਕਿਹਦਾ ਕੰਮ ਕਰੋਗੇ ਸ਼ਹਿਰ ਦੇ ਵਿੱਚ?
ਆ ਗੁਰੂ ਘਰ ਹੈ ਇੱਥੇ।
ਮੇਰੀ ਗੱਲ ਸੁਣ ਲਓ, ਇੱਕ ਮਹੀਨਾ ਹੋ ਗਿਆ ਐਮਐਲਏ ਸਾਹਿਬ, ਇੱਕ ਮਹੀਨਾ ਹੋ ਗਿਆ ਜੀ ਮੈਨੂੰ, ਇੱਕ ਮਹੀਨਾ ਹੋ ਗਿਆ ਤਰਲੇ ਮਾਰਦਿਆਂ ਕਿ ਵੇਖੋ ਇਹ ਰੋਡ ਦਾ ਹਾਲ ਕੀ ਆ ਉਹਦਾ।
ਸਰ, ਇਹ ਤੁਹਾਡੇ ਬੇਨਤੀ ਸੁਣੋ, ਇਹ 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 ਸਰ
ਵੇਖੋ ਇੱਥੇ ਸਾਰਾ ਇੰਨਾ ਗਦਰ ਪਿਆ, ਬਾਬੇ ਦਾ ਵਿਆਹ ਵਾ ਸੀ, ਇੱਕ ਬਾਬੇ ਦੇ ਵਿਆਹ ਤੇ ਤੁਹਾਨੂੰ ਪਤਾ ਵੀ ਸਾਰੇ ਪੰਜਾਬ ਦਾ ਅਖੰਡ ਕੀਰਤਨੀ ਜਥਾ ਪਲੱਸ ਡਾਕਟਰ ਸ਼ਿਵ ਸਿੰਘ ਹੋਣਾ ਦੇ ਤਿੰਨ ਦਿਨ ਦੇ ਕੀਰਤਨ ਦਰਬਾਰ ਚੱਲਣ ਡਏ ਜੀ। ਇਹ ਸਾਡੀ ਹਾਲਾਤ ਇਹ ਵੇਖਣਗੇ ਆਣ ਕੇ?
ਐਪਲੀਕੇਸ਼ਨ
ਪਹਿਲਾਂ ਦੱਸੋ, ਪਹਿਲਾਂ ਸਭ ਤੋਂ ਨਿਕੰਮੀ ਰੋਡ ਹੋ ਗਈ।
ਕਿਹਨੂੰ ਕਿਹਨੂੰ ਐਪਲੀਕੇਸ਼ਨ ਦਿੱਤੀ ਸਰ? ਐਪਲੀਕੇਸ਼ਨ ਸਰਦਾਰ ਜੀ ਕਿਹਨੂੰ
ਯਾਰ ਐਪਲੀਕੇਸ਼ਨ ਨੂੰ ਛੱਡ, ਕਿਹਨੂੰ ਦਿੱਤੀ ਆ?
ਜੋ ਕਮਿਸ਼ਨਰ ਸਾਹਿਬ ਨੂੰ ਐਪਲੀਕੇਸ਼ਨ ਦੇ ਕੇ ਆਇਆ ਸਾਡਾ ਪ੍ਰਧਾਨ ਜੀ।
ਤੂੰ ਇੰਚਾਰਜ ਆ ਇੱਥੋਂ ਦਾ,
ਫਿਰ ਕੋਈ ਨਹੀਂ ਕਰਨ ਦੇ ਸਾਡੇ ਸਾਹਿਬ।
ਜਗਦੀਪ।
ਤੈਨੂੰ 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 ਐਪਲੀਕੇਸ਼ਨ ਦੀ ਲੋੜ ਆ?
ਨਹੀਂ ਨਹੀਂ ਸਰ, ਮੈਂ ਵੈਸੇ ਪੁੱਛਦਾ ਵੀ ਕਹਿੰਦੇ ਐਪਲੀਕੇਸ਼ਨ ਦੇ ਗਏ, ਮੈਂ ਕਿਹਾ।
ਪੁੱਛੋ ਤੁਸੀਂ, ਆਪਣੀ ਡਾਇਰੀ ਲਵਾ ਕੇ ਐਪਲੀਕੇਸ਼ਨ ਦੇ ਕੇ ਆਏ ਤੁਹਾਡੇ ਦਫ਼ਤਰ, ਕਮਿਸ਼ਨਰ ਸਾਹਿਬ ਦੇ ਦਫ਼ਤਰ।
ਨਹੀਂ ਨਹੀਂ, ਤੇ ਆਪਣੀ ਜ਼ਿੰਮੇਵਾਰੀ ਕੀ ਬਣਦੀ ਹੈ?
ਫਿਰ
ਕਿੰਨੀਆਂ ਟੀਮਾਂ ਨੇ ਆਪਣੀਆਂ?
ਤਿੰਨ ਦਿਨ ਹੋ ਗਏ ਸਰ ਅਸੀਂ ਬਾਬਾ ਜੀ ਦਾ।
ਜੇ ਮੈਂ ਐਮਐਲਏ ਆ, ਮੇਰਾ ਫਰਜ਼ ਬਣਦਾ ਮੇਰੇ ਪਿੰਡ ਦੇ ਸਰਪੰਚ ਵੇਖਣੇ, ਮੈਂ ਐਮਸੀ ਵੇਖਣਾ, ਠੀਕ ਹੈ ਨਾ? ਤੇ ਜੇ ਤੈਨੂੰ ਜ਼ਿੰਮੇਵਾਰੀ ਸ਼ਹਿਰ ਦੀ ਦਿੱਤੀ ਹੈ ਤੇ ਇਹ ਐਪਲੀਕੇਸ਼ਨਾਂ ਵੇਖਣੀ ਆਪਾਂ, ਆਪਣੀ ਜ਼ਿੰਮੇਵਾਰੀ ਨਹੀਂ ਕੋਈ ਵੀ।
ਇਹਨਾਂ ਨੇ ਸਰ ਪਹਿਲਾਂ ਕਿਹਾ ਸੀ ਵੀ ਪੰਦਰਾਂ ਅਗਸਤ ਤੱਕ ਅਸੀਂ ਬਿਜ਼ੀ ਹਾਂ, ਸਾਨੂੰ ਪੰਦਰਾਂ ਅਗਸਤ ਤੱਕ ਨਾ ਕੋਈ, ਤੇ ਉਹ ਹੁਣ ਪੰਦਰਾਂ ਅਗਸਤ।
ਉੱਥੇ ਕਰਨਾ।
ਦੇਖੋ, ਮੈਂ ਤੁਹਾਨੂੰ ਅੱਗੇ ਇੱਕ ਬੇਨਤੀ ਕਰਦਾ ਹੁੰਦਾ ਵੀ ਸ਼ਹਿਰ ਪਿਆਰਾ ਹੈ ਸਾਡੇ, ਮੈਨੂੰ ਮੇਰੇ ਬਟਾਲੇ ਹਲਕੇ ਦੇ ਲੋਕ ਪਿਆਰੇ ਨੇ। ਜੇ ਉਹ ਸੁਖੀ ਨਹੀਂ, ਉਹ ਖੁਸ਼ ਨਹੀਂ, ਤੇ ਫਿਰ ਜਿਹੜਾ ਅਫਸਰ ਦੀ ਜਿਹੜੀ ਕਮੀ ਹੋਊਗੀ, ਆਪਾਂ ਉਹ ਕਮੀ ਨੂੰ ਬਾਹਰ ਕੱਢ ਕੇ ਉਹ ਸਾਈਡ ਤੇ ਜ਼ਰੂਰ ਕਰਾਂਗੇ। ਸੋ ਜਾਣ ਬੁੱਝ ਕੇ ਮੈਂ ਕਹਿ ਸਕਦਾ ਵੀ ਜਿਹੜਾ ਸਾਰਾ ਤੰਤਰ ਹੁੰਦਿਆਂ ਹੋਇਆਂ ਵੀ ਜੇ ਬੰਦਾ ਕੰਮ ਨਾ ਕੋਈ ਕਰ ਪਾਵੇ ਤੇ ਫਿਰ ਉਹਦੀ ਨੀਅਤ 'ਚ ਖੋਟ ਆ। ਸੋ ਜਿਹੜੇ ਜਿਹੜੇ ਨੀਅਤ 'ਚ ਖੋਟ ਵਾਲਾ, ਉਹ ਤੇ ਹੁਣ ਨਹੀਂ ਆਪਾਂ ਕਿ ਹਰ ਹਾਲ ਦੇ ਵਿੱਚ ਜਿਹੜਾ ਬਖਸ਼ਿਆ ਨਹੀਂ ਜਾਊਗਾ। ਸੋ ਬਟਾਲੇ ਨੂੰ ਤਗੜੇ ਕਰਾਂਗੇ, ਤਰੱਕੀ 'ਚ ਲੈ ਕੇ ਜਾਵਾਂਗੇ, ਕਿਉਂਕਿ ਕੱਲੀ ਕੱਲੀ ਚੀਜ਼ ਵਾਚ ਕਰ ਰਹੇ ਹਾਂ। ਹਾਲੇ ਸ਼ਹਿਰ ਦਾ ਥੋੜੀ ਜਿਹੀ ਮੈਨੂੰ ਦਿੱਕਤ ਆ ਰਹੀ ਹੈ ਕਿਉਂਕਿ ਕਾਰਪੋਰੇਸ਼ਨ ਪ੍ਰੋਪਰਲੀ ਮੇਰੇ ਅੰਡਰ ਨਹੀਂ ਆ। ਜਦੋਂ ਸਾਡੀ ਪਾਰਟੀ ਦੇ ਅੰਡਰ ਆ ਗਈ, ਉਸ ਤੋਂ ਬਾਅਦ ਜਿਹੜਾ ਵਾ ਵੀ ਇਹ ਸਾਰਾ ਹੀ ਜਿਹੜਾ ਕੰਮ ਹੈ ਤੇ ਫਿਰ ਲੋਕਾਂ ਦੀ ਟੈਨਸ਼ਨ ਨਹੀਂ, ਫਿਰ ਸਾਡੇ ਆਪਣੇ ਬੰਦਿਆਂ ਦੀ ਟੈਨਸ਼ਨ ਹੋ ਜੂ।
ਗੱਲ ਕਰਦੇ ਹਾਂ ਬੁਢਲਾਡਾ ਮੰਡੀ ਦੀ, ਜਿੱਥੇ ਇੱਕ ਸ਼ੋਰੂਮ ਦੇ ਵਿੱਚ ਚੋਰੀ ਦੀ ਵਾਰਦਾਤ ਸਾਹਮਣੇ ਆਈ ਹੈ। ਚੋਰਾਂ ਨੇ ਸ਼ਟਰ ਤੋੜ ਕੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਸਾਰੀ ਵਾਰਦਾਤ ਦੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਰਿਕਾਰਡ ਹੋ ਗਈ। ਸ਼ੋਰੂਮ ਆਟੋ ਪਾਰਟਸ ਵਾਲੇ ਦੇ ਸਵੇਰੇ ਲਗਭਗ ਦੋ ਵਜੇ ਸ਼ਟਰ ਤੋੜ ਕੇ ਹੋਈ ਚੋਰੀ। ਸੋਹਣ ਆਟੋ ਪਾਰਟਸ ਦੇ ਮਾਲਕ ਲక్ష్ਮੀ ਨਾਰਾਇਣ ਨੇ ਅੱਜ ਤੜਕਸਾਰ ਤਕਰੀਬਨ ਦੋ ਵਜੇ ਚੋਰਾਂ ਨੇ ਸ਼ਟਰ ਪੱਟ ਕੇ ਚੋਰੀ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਕਤ ਦੁਕਾਨਦਾਰ ਨੇ ਦੱਸਿਆ ਕਿ ਚੋਰਾਂ ਨੇ ਸਾਈਡ ਵਾਲੇ ਪਾਸੇ ਤੋਂ ਸ਼ਟਰ ਪੱਟ ਕੇ ਗਲੇ ਵਿੱਚੋਂ ਸਾਰੇ ਪੈਸੇ ਨਕਦੀ ਚੋਰੀ ਤੇ ਕਾਫੀ ਸਮਾਨ ਚੋਰੀ ਕਰ ਲਿਆ। ਉਹਨਾਂ ਕਿਹਾ ਕਿ ਲਗਭਗ ਪੱਚੀ ਤੋਂ ਤੀਹ ਹਜ਼ਾਰ ਰੁਪਏ ਦਾ ਉਹਨਾਂ ਦਾ ਨੁਕਸਾਨ ਹੋ ਚੁੱਕਾ ਹੈ।
ਹਾਂਜੀ ਚੇਅਰਮੈਨ ਸਾਹਿਬ।
ਅੱਜ ਜੋ ਸਾਡੇ ਦੋਸਤ ਨੇ ਲਕਸ਼ਮੀ ਨਾਰਾਇਣ ਜੀ, ਇਹਨਾਂ ਦੇ ਰਾਤ ਇਹਨਾਂ ਨੇ ਸਾਨੂੰ ਅੱਜ ਸਵੇਰੇ ਫੋਨ ਕੀਤਾ ਹੈ ਵੀ ਕੁਛ ਜਿਹੜੇ ਕੋਈ ਨਸ਼ੇੜੀ ਬੰਦੇ ਨੇ, ਉਹਨਾਂ ਦਾ ਸ਼ਟਰ ਤੋੜ ਕੇ ਅੰਦਰ ਵੜੇ ਨੇ। ਅੰਦਰ ਵੜ ਕੇ ਉਹਨਾਂ ਨੇ ਪੈਸਿਆਂ ਦੀ ਭਾਲ ਕੀਤੀ ਹੈ, ਕੈਮਰਿਆਂ ਦੇ ਵਿੱਚ ਆਏ ਨੇ ਅਤੇ ਜਿਹੜੇ ਕੁਝ ਨਸ਼ੇੜੀ ਲੋਕ ਨੇ, ਇਸੇ ਵਾਸਤੇ ਜਿਹੜੀ ਸਰਕਾਰ ਹੈ ਵੀ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਚਲਾਇਆ ਹੈ, ਇਸੇ ਵਾਸਤੇ ਸਾਰੇ ਲੋਕਾਂ ਨੂੰ ਅਪੀਲ ਕਰਦੇ ਹੈ ਵੀ ਜਿਹੜੇ ਵੀ ਨਸ਼ੇੜੀ ਲੋਕ ਨੇ, ਇਹਨਾਂ ਬਾਰੇ ਜ਼ਰੂਰ ਦੱਸਿਆ ਜਾਵੇ। ਇਹ ਜਿਹੜੇ ਲੋਕਾਂ ਦੀਆਂ ਮਾਲੀ ਨੁਕਸਾਨ ਕਰਦੇ ਨੇ, ਇਹ ਮਾਲੀ ਨੁਕਸਾਨ ਤਾਂ ਹੀ ਕਰਦੇ ਨੇ, ਨਸ਼ੇ ਦੀ ਭਾਲ ਵਾਸਤੇ ਪੈਸੇ ਦੀ ਲੋੜ ਹੁੰਦੀ ਹੈ। ਪੈਸੇ ਦੀ ਲੋੜ ਵਾਸਤੇ ਇਹ ਲੋਕਾਂ ਦੇ ਘਰਾਂ ਵਿੱਚ ਵੀ ਵੜਦੇ ਨੇ ਅਤੇ ਦੁਕਾਨਾਂ ਦੇ ਵੀ ਜਿੰਦੇ ਤੋੜਦੇ ਨੇ। ਆਪਾਂ ਸਾਰੇ ਰਲ ਕੇ, ਇਹ ਲਕਸ਼ਮੀ ਨਾਰਾਇਣ ਜੀ ਦਾ ਪਹਿਲਾਂ ਵੀ ਨੁਕਸਾਨ ਹੋਇਆ ਹੈ ਇੱਕ ਦੋ ਵਾਰੀ, ਉਹਦੇ ਬਾਰੇ ਵੀ ਤਹਿਕੀਕਾਤ ਚੱਲ ਰਹੀ ਹੈ, ਪਰ ਆਪਾਂ ਸਾਰੇ ਜਿੰਨਾ ਸਮਾਜ ਹੈ, ਸਾਰੇ ਸਮਾਜ ਨੂੰ ਇਕੱਠਾ ਹੋ ਕੇ ਲੜਨਾ ਪਊਗਾ।
ਲੜਕੇ ਜਿੱਥੇ ਵੀ ਆਪਾਂ ਨੂੰ ਪਤਾ ਲੱਗਦਾ ਹੈ ਵੀ ਆਹ ਲੋਕ ਨਸ਼ਾ ਵੇਚਦੇ ਨੇ ਜਾਂ ਨਸ਼ੇ ਦਾ ਕੰਮ ਕਰਦੇ ਨੇ, ਜਦੋਂ ਆਪਾਂ ਦੱਸਾਂਗੇ। ਪੁਲਿਸ ਆਈ ਸੀ, ਐਸਐਚਓ ਸਾਹਿਬ ਨੂੰ ਮੈਂ ਸਾਫ਼ ਲਫ਼ਜ਼ਾਂ 'ਚ ਕਹਿਤਾ ਵੀ ਇਹ ਜਿਹੜੇ ਚੋਰ ਨੇ ਇਹ ਲੱਭਣੇ ਨੇ, ਜਿਵੇਂ ਮਰਜ਼ੀ ਲੱਭੋ। ਤੇ ਜਸਵਿੰਦਰ ਸਿੰਘ ਐਸਆਈ ਆਇਆ ਸੀ, ਉਹ ਰਿਕਾਰਡਿੰਗ ਵੀ ਲੈ ਗਿਆ ਤੇ ਜਲਦੀ ਹੈ ਜਿਹੜਾ ਐਸਐਚਓ ਨੇ ਆਸ਼ਵਾਸਨ ਦਵਾਇਆ ਵੀ ਮੈਂ ਚੋਰ ਫੜ ਕੇ ਲਿਆਉਂਗਾ। ਜਦੋਂ ਚੋਰ ਆ ਗਏ ਤੇ ਉਹਨਾਂ ਦਾ ਸੀ ਸਟਾਫ 'ਚ ਵੀ ਕਟਾਪਾ ਕਰਾਵਾਂਗੇ ਵੀ ਤਾਂ ਕਿ ਅੱਗੇ ਨੂੰ ਕੋਈ ਇਹੋ ਜਿਹਾ ਕੋਈ ਉਹ ਕੋਈ ਕੰਮ ਨਾ ਕਰੇ ਤੇ ਕਿਸੇ ਦਾ ਮਾਲੀ ਨੁਕਸਾਨ ਨਾ ਹੋਵੇ। ਲక్ష్ਮੀ ਨਾਰਾਇਣ ਨੂੰ ਅਸੀਂ ਆਸ਼ਵਾਸਨ ਦਵਾਇਆ ਵੀ ਕੋਈ ਗੱਲ ਨਹੀਂ, ਜਲਦੀ ਤੋਂ ਜਲਦੀ ਆਪਾਂ ਇਹਦੇ ਵਿੱਚ ਸਫਲਤਾ ਪਾਵਾਂਗੇ।
ਮੇਰਾ ਤਾਂ ਇਹੀ ਕਹਿਣਾ ਜੀ ਵੀ ਜਿਹੜਾ ਸ਼ਟਰ ਟੁੱਟਿਆ ਹੈ, ਸਾਰਾ ਤੋੜਿਆ ਉਹਨਾਂ ਨੇ ਸ਼ਾਇਦ ਅੰਦਰ ਸਾਈਡ ਤੋਂ ਤੇ ਅੰਦਰ ਵੜ ਕੇ ਪੈਸੇ ਗੱਲੇ ਚੋਂ ਲੈ ਗਏ ਸਾਰੇ ਤੇ ਸਮਾਨ ਸਮੂਨ ਜੋ ਵੀ ਲੈ ਗਏ ਉਹਦੀ ਦੇਖਾਂਗੇ ਹੁਣ ਕਿੰਨਾ ਕੀ ਗੱਲਬਾਤ ਹੈ। ਉਹਦੇ ਵਾਸਤੇ ਅਸੀਂ ਮੰਗ ਕਰਦੇ ਹਾਂ, ਪੁਲਿਸ ਤੋਂ ਵੀ ਮੰਗ ਕਰਦੇ ਹਾਂ ਵੀ ਕਾਰਵਾਈ ਹੋਵੇ ਤੇ ਬੰਦੇ ਫੜੇ ਜਾਣ ਤੇ ਅੱਗੇ ਨੂੰ ਸੁਧਾਰ ਹੋਵੇ ਮਾੜਾ ਮੋਟਾ ਕੋਈ।
ਇਹ ਪਹਿਲਾਂ ਕਿੰਨੇ ਵੇਲੇ ਕਿੰਨੇ ਵੇ-
ਇੱਕ ਪਹਿਲਾਂ ਪਹਿਲਾਂ ਦੋ ਵਾਰੀ ਪਹਿਲਾਂ ਹੋ ਗਈ ਸਾਡੇ, ਤੀਜੀ ਵਾਰੀ ਚੋਰੀ ਹੋਈ ਆ ਹੁਣ।
ਪਹਿਲਾਂ ਕੋਈ ਟਰੇਸ ਹੋਈ ਹੈ ਚੋਰੀ?
ਕੋਈ ਹਾਲੇ ਤੱਕ ਟਰੇਸ ਨਹੀਂ ਕੀਤੀ ਕਿਸੇ ਨੇ ਵੀ।
ਕਿੰਨੇ ਦਾ ਨੁਕਸਾਨ ਆ ਤੁਹਾਡਾ?
ਨੁਕਸਾਨ ਤਾਂ ਹਾਲੇ ਇੱਕ ਵਾਰੀ ਤਾਂ ਗੱਲੇ ਗੁੱਲੇ ਤੋਂ ਵੀਹ ਤੀਹ ਹਜ਼ਾਰ ਰੁਪਏ ਦਾ ਲੱਗ ਰਿਹਾ, ਬਾਕੀ ਹਾਲੇ ਘੋਖ ਕਰਾਂਗੇ ਤੇ ਦੇਖਾਂਗੇ, ਸਮਾਨ ਸਮੂਨ ਦੇਖਾਂਗੇ, ਦੂਜੀ ਦੁਕਾਨ 'ਤੇ ਦੇਖਾਂਗੇ, ਵਿੱਚ ਦੀ ਕ੍ਰੋਸਿੰਗ ਹੈ, ਕੀ ਲੈ ਗਏ ਨੇ ਉਹ।
ਗੱਲ ਕਰਦੇ ਹਾਂ ਡੇਰਾ ਬਾਬਾ ਨਾਨਕ ਦੇ ਧੂਸੀ ਬੰਦ ਦੀ, ਜਿੱਥੇ ਫਸਲਾਂ ਬਰਬਾਦ ਹੋ ਚੁੱਕੀਆਂ ਹਨ ਤੇ ਪਾਣੀ ਦੀ ਸਪੀਡ ਤੇਜ਼ ਹੋਣ ਕਰਕੇ ਲੋਕਾਂ ਦੇ ਸਾਹ ਸੁੱਕੇ ਪਏ ਹਨ। ਰਾਵੀ ਦਰਿਆ ਡੇਰਾ ਬਾਬਾ ਨਾਨਕ ਕੋਰੀਡੋਰ ਧੂਸੀ ਬੰਨ ਟੁੱਟਣ ਦੇ ਨਾਲ ਕਿਲੋਮੀਟਰ ਦੂਰ ਤੱਕ ਦੇ ਕਿੰਨਿਆਂ ਪਿੰਡਾਂ ਨੂੰ ਲਿਆ ਪਾਣੀ ਨੇ ਆਪਣੀ ਚਪੇਟ ਵਿੱਚ ਤੇ ਕਿੰਨੀ ਹੋਈ ਫਸਲ ਖਰਾਬ। ਸੱਤਰ ਤੋਂ ਅੱਸੀ ਕਿਲੋਮੀਟਰ ਪ੍ਰਤੀ ਰਫ਼ਤਾਰ ਨਾਲ ਪਾਣੀ ਚੱਲ ਰਿਹਾ। ਪਾਣੀ ਪਿੰਡਾਂ ਦੇ ਹਜ਼ਾਰਾਂ ਲੋਕਾਂ ਦੇ ਘਰ ਬਾਰ ਪਾਣੀ ਵਿੱਚ ਆ ਗਏ ਹਨ, ਘਰਾਂ ਤੋਂ ਬੇਘਰ ਵੀ ਹੋ ਚੁੱਕੇ ਹਨ। ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਤੇ ਪਿੰਡਾਂ ਦੇ ਲੋਕ ਕਮੇਟੀਆਂ ਉਹਨਾਂ ਲਈ ਹਰ ਪ੍ਰਕਾਰ ਦੀ ਸਹਾਇਤਾ ਮੁਹੱਈਆ ਕਰਵਾ ਰਹੀਆਂ ਹਨ, ਜਦੋਂ ਕਿ ਹਾਲਾਤ ਬਦ ਤੋਂ ਬਦਤਰ ਬਣ।
ਜੀ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਦੇ ਵਿੱਚ ਮੌਜੂਦ ਹਾਂ। ਸੋ ਇਸ ਪਿੰਡ ਦੇ ਵਿੱਚੋਂ ਕਿਸ ਪਿੰਡ ਦੇ ਵਿੱਚੋਂ ਨੌਜਵਾਨਾਂ ਦੇ ਵੱਲੋਂ ਡੇਰਾ ਬਾਬਾ ਨਾਨਕ ਦੇ ਵਿੱਚ ਜੋ ਕਿ ਕੋਰੀਡੋਰ ਦੇ ਲਾਗੋਂ ਰਾਵੀ ਦਰਿਆ ਦਾ ਜਿਹੜਾ ਕਿ ਧੂਸੀ ਬੰਨ੍ਹ ਟੁੱਟਣ ਦੇ ਨਾਲ ਕਾਫੀ ਜਿਹੜੇ ਪਿੰਡ ਜਿਹੜੇ ਨੁਕਸਾਨਦਾਇਕ ਹੋ ਗਏ ਨੇ। ਸੋ ਸਾਡੇ ਨਾਲ ਇਸ ਪਿੰਡ ਦੇ ਕੁਝ ਨੌਜਵਾਨ ਨੇ, ਇਹਨਾਂ ਨਾਲ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ। ਕਿਹੜਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤੁਹਾਡਾ ਛੋਟਾ ਵੀਰ ਮਲੂਕ ਸਿੰਘ ਭਾਗੋਵਾਲੀਆ। ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੈ ਜੋ ਗਲਫ ਦੇ ਵਿੱਚ ਅਸੀਂ ਸੇਵਾ ਨਿਭਾਉਂਦੇ, ਜਿਹੜੀਆਂ ਸਾਡੀਆਂ ਧੀਆਂ ਭੈਣਾਂ ਫਸ ਜਾਂਦੀਆਂ, ਅਸੀਂ ਦੋ ਸੌ ਤੋਂ ਉੱਪਰ ਛੁਡਾ ਕੇ ਲੈ ਕੇ ਆਏ ਹਾਂ। ਅੱਜ ਡੇਰੇ ਹਲਕੇ ਦੇ ਵਿੱਚ ਜੋ ਪਾਣੀ ਆ ਚੁੱਕਾ ਤੇ ਸਾਨੂੰ ਫੋਨ ਕਾਫੀ ਆ ਰਹੇ ਤੇ ਸਾਨੂੰ ਪਾਣੀ ਨਹੀਂ ਪਹੁੰਚ ਰਿਹਾ, ਰਸਤਾ ਨਹੀਂ ਸਾਡੇ ਤੱਕ ਪਹੁੰਚ ਰਹੀਆਂ, ਤੇ ਅੱਜ ਸੰਗਤ ਦੇ ਸਹਿਯੋਗ ਦੇ ਨਾਲ ਇਹ ਸਾਰੇ ਭਰਾ ਭਾਗੋਵਾਲ ਦੇ ਨੇ ਜਿਹੜੀਆਂ ਉੱਥੇ ਸੇਵਾ ਨਿਭਾਉਣ ਨੂੰ ਜਾ ਰਹੇ ਜੀ।
ਕਿਹੜੀ ਕਿਹੜੀ ਰਸਤੇ ਜਿਹੜੀ ਤੁਹਾਡੇ ਵੱਲੋਂ ਜਿਹੜੀ ਉੱਥੇ ਕਰੀ ਜਾਂਦੀ?
ਅਸੀਂ ਸੁੱਕੀਆਂ ਰਸਤਾ, ਬਿਸਕੁਟ, ਪਾਣੀ ਤੇ ਬ੍ਰੈਡ ਵਗੈਰਾ, ਚਿਪਸ ਵਗੈਰਾ, ਭੁਜੀਆ ਵਗੈਰਾ ਲੈ ਕੇ ਜਾ ਰਹੇ ਹਾਂ। ਕੱਲ੍ਹ ਨੂੰ ਜਿਹੜਾ ਸਾਡਾ ਪਿੰਡ ਭਾਗੋਵਾਲ ਤੋਂ ਲੰਗਰ ਬਣ ਕੇ ਵੀ ਉੱਥੇ ਜਾ ਰਿਹਾ ਜੀ ਡੇਰੇ ਹਲਕੇ ਦੇ ਵਿੱਚ।
ਇਸ ਤੋਂ ਪਹਿਲਾਂ ਜਿਹੜੀਆਂ ਤੁਸੀਂ ਹੋਰ ਕਿੱਥੇ ਕਿੱਥੇ ਜਿਹੜੀਆਂ ਹੈਗੀਆਂ ਜਿਹੜੀਆਂ ਸੇਵਾਵਾਂ ਤੁਸੀਂ ਨਿਭਾ ਚੁੱਕੇ ਹੋ?
ਅਸੀਂ ਜ਼ਿਆਦਾ ਸੇਵਾ ਜਿਹੜੀਆਂ ਜੀ ਬਾਹਰ ਦੇ ਦੇਸ਼ਾਂ ਦੇ ਵਿੱਚੋਂ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਫਸ ਜਾਂਦੀਆਂ ਵਾ ਤੇ ਜਾਂ ਕਿਸੇ ਦੀ ਡੈੱਡ ਬੋਡੀਆਂ ਲੈ ਕੇ ਆਉਣੀਆਂ ਹੁੰਦੀਆਂ ਵਾ, ਤੇ ਉਹ ਅਸੀਂ ਲੈ ਕੇ ਆ ਚੁੱਕੇ ਹਾਂ। ਤੇ ਪਹਿਲਾਂ ਵੀ ਅਸੀਂ ਜਿਹੜੇ ਪੰਜਾਹ ਭੈਣਾਂ ਦੇ ਵਿਆਹ ਕਰ ਚੁੱਕੇ ਹਾਂ। ਹੁਣ ਦੋ ਹਜ਼ਾਰ ਛੱਬੀ ਦੇ ਵਿੱਚ ਪੰਦਰਾਂ ਧੀਆਂ ਦੇ ਆਨੰਦ ਕਾਰਜ ਕਰਨ ਜਾ ਰਹੇ ਹਾਂ।
ਹੋਰ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਪਿੰਡਾਂ ਵਾਲਿਆਂ ਨੂੰ ਵੀ ਜਿਹੜੇ ਇਦਾਂ ਦੇ ਜਿਹੜੇ ਕਾਰਜ ਕਰਨੇ ਚਾਹੀਦੇ?
ਅਸੀਂ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਤੇ ਜਦੋਂ ਕਿਸੇ ਤੇ ਇਹੋ ਜਿਹੀ ਘੜੀ ਆਉਂਦੀ ਆ ਤੇ ਅਸੀਂ ਇੱਕ ਮੁੱਠ ਹੋ ਕੇ ਇਹਨਾਂ ਦਾ ਸਹਾਰਾ ਬਣੀਏ। ਸਾਡੀਆਂ ਸਰਕਾਰਾਂ ਨਿਕੰਮੀਆਂ ਇਸ ਵੱਲ ਨਹੀਂ ਧਿਆਨ ਦੇ ਰਹੀਆਂ। ਇਹ ਸੰਗਤ ਜਿਹੜੀ ਆ ਇਹਨਾਂ ਦਾ ਦੁਖੀਆਂ ਦਾ ਸਹਾਰਾ ਬਣ ਰਹੀ ਆ। ਇਹ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਹੈ ਸੰਗਤ ਤੇ, ਤੇ ਅੱਜ ਸੇਵਾ ਲੈ ਰਹੇ ਨੇ ਜੀ।
ਕੀ ਲੱਗਦਾ ਜਦੋਂ ਵੀ ਇਦਾਂ ਦੀ ਕਿਤੇ ਹੜ੍ਹ ਪ੍ਰਭਾਵਿਤ ਜਾਂ ਕਿਤੇ ਇਦਾਂ ਦੀ ਕੁਦਰਤੀ ਆਫਤਾਂ ਆਉਂਦੀਆਂ ਨੇ, ਸਿੱਖ ਜਿਹੜੀਆਂ ਰੈਜੀਮੈਂਟ ਸਾਰੀ ਉੱਭਰ ਕੇ ਜਿਹੜੀ ਸੇਵਾਵਾਂ ਚ ਆਉਂਦੀ ਹੈ?
ਇਹ ਜੀ ਗੁਰੂ ਦਾ ਲੰਗਰ ਲੱਗਾ ਬਾਬੇ ਨਾਨਕ ਦਾ ਵੀਹ ਰੁਪਈਆਂ ਦਾ, ਤੇ ਅਜੇ ਸੇਵਾ ਹੋ ਰਹੀਆਂ ਵਾ। ਪਤਾ ਇਹ ਕੰਮ ਜਿਹੜੇ ਆ ਸਰਕਾਰਾਂ ਦੇ ਆ, ਪਤਾ ਸਰਕਾਰਾਂ ਸਾਡੀਆਂ ਨਿਕੰਮੀਆਂ ਵਾ, ਇਸ ਵੱਲ ਧਿਆਨ ਨਹੀਂ ਦੇ ਰਹੀਆਂ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਇਹੋ ਹੀ ਮੈਸੇਜ ਦੇਣਾ ਚਾਹੁੰਦੇ ਹਾਂ ਤੇ ਅੱਜ ਜਿਹੜੀ ਇਹ ਡੇਰੇ ਹਲਕੇ 'ਚ ਪਾਣੀ ਜਾਂ ਪੱਟੀ ਏਰੀਆ ਦੇ ਵਿੱਚ ਪਾਣੀ ਆ, ਜਿਹੜੇ ਜਿਹੜੇ ਏਰੀਆ ਪੈਂਦੇ ਨੇ, ਤੇ ਵੱਧ ਤੋਂ ਵੱਧ ਆਪਣੀ ਆਣ ਕੇ ਸੇਵਾ ਨਿਭਾਓ ਤੇ ਆਣ ਕੇ ਜਿਹੜੇ ਦੁਖੀ ਭਰਾਵਾਂ ਦੇ ਸਹਾਰੇ ਬਣੋ ਜੀ।
ਉਹ ਇਹ ਸਨ ਨੌਜਵਾਨ ਵੀਰ ਸਿੰਘ ਜੋ ਕਿ ਜੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਜਿਹੜੀਆਂ ਆਪਣੇ ਵੱਲੋਂ ਵੱਖ-ਵੱਖ ਤਰ੍ਹਾਂ ਦੀ ਜਿਹੜੀਆਂ ਸੇਵਾਵਾਂ ਨਿਭਾ ਰਹੇ ਨੇ। ਹੋਰ ਵੀ ਕਈ ਜਿਹੜੀ ਬਾਹਰ ਧੀਆਂ ਭੈਣਾਂ ਜਿਹੜੀਆਂ ਫਸੀਆਂ ਨੇ, ਉਹਨਾਂ ਨੂੰ ਵੀ ਜਿਹੜੀਆਂ ਕਈ ਮੁਸ਼ਕਲਾਂ ਜਿਹੜੀਆਂ ਬਾਹਰ ਆਉਂਦੀਆਂ ਨੇ, ਉਹਨਾਂ ਤੇ ਵੀ ਜਿਹੜੀ ਆ ਇਹ ਸੇਵਾਵਾਂ ਜਿਹੜੀਆਂ ਨਿਭਾਉਂਦੇ ਨੇ। ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ।
ਗੱਲ ਗੁਰਦਾਸਪੁਰ ਦੇ ਹਲਕੇ ਦੀ ਕਰਦੇ ਹਾਂ, ਜਿੱਥੇ ਮਦਦ ਨਹੀਂ ਪਹੁੰਚ ਰਹੀ। ਪਿੰਡਾਂ ਵਾਲਿਆਂ ਨੇ ਕਿਹਾ, ਪਿੰਡਾਂ ਦੇ ਲੋਕਾਂ ਨੇ ਗੁਹਾਰ ਲਗਾਈ ਹੈ ਕਿ ਸਮਾਜ ਸੇਵੀ ਸੰਸਥਾਵਾਂ ਇੱਥੇ ਪਹੁੰਚਣ ਤੇ ਉਹਨਾਂ ਦੀ ਮਦਦ ਜ਼ਰੂਰ ਕਰਨ। ਗੁਰਦਾਸਪੁਰ ਰਾਵੀ ਦਰਿਆ ਦੇ ਧੂਸੀ ਬੰਨ ਟੁੱਟਣ ਕਰਕੇ ਕਾਫੀ ਦੂਰ ਦੇ ਪਿੰਡਾਂ ਵਿੱਚ ਨੁਕਸਾਨ ਹੋਇਆ ਤੇ ਕਈ ਪਿੰਡਾਂ ਨੂੰ ਪਾਣੀ ਨੇ ਲਿਆ ਆਪਣੀ ਚਪੇਟ ਦੇ ਵਿੱਚ ਅਤੇ ਕਈ ਲੋਕਾਂ ਦੇ ਕੱਚੇ ਕਮਰੇ ਵੀ ਢਹਿ ਢੇਰੀ ਕੀਤੇ। ਇਸ ਪਿੰਡਾਂ ਦੇ ਵਿੱਚ ਨਾ ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚ ਰਹੇ ਹਨ ਤੇ ਨਾ ਹੀ ਪਿੰਡਾਂ ਦੇ ਵੱਲੋਂ ਕੋਈ ਸਮਾਜ ਸੇਵੀ ਜਾਂ ਕਿਸੇ ਤਰ੍ਹਾਂ ਦੀ ਕੋਈ ਵੀ ਮਦਦ ਜਾਂ ਲੰਗਰ ਦਾ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਲੋਕਾਂ ਨੇ ਗੁਹਾਰ ਲਗਾਈ ਹੈ ਕਿ ਉਹਨਾਂ ਦੀ ਮਦਦ ਫੌਰਨ ਕੀਤੀ ਜਾਵੇ।
ਆ ਵੇਖ ਹੀ ਸਕਦੇ ਜੇ, ਸਾਰਾ ਕੋਠੇ ਤੇ ਸਮਾਨ ਚਾੜਿਆ ਵਾ। ਬਹੁਤ ਹੀ ਜ਼ਿਆਦਾ ਪਾਣੀ, ਉਧਰ ਵੀ ਚੈੱਕ ਕਰਾਈ ਵੀਰ, ਬਹੁਤ ਹੀ ਜ਼ਿਆਦਾ, ਕਿਤੇ ਵੀ ਨਹੀਂ ਜਾਇਆ ਜਾਣ ਡਿਆ ਸੌਦਾ ਲੈਣ ਵਾਸਤੇ ਵੀ, ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ। ਤੇ ਮੇਰੇ ਵੀਰ ਸਾਰੇ ਜਾਣੇ ਜ਼ਰੂਰ ਮਦਦ ਕਰੋ, ਸਾਰੇ ਗਰੀਬ ਪਰਿਵਾਰਾਂ ਦੀ, ਬਹੁਤ ਹੀ ਜ਼ਿਆਦਾ ਨੁਕਸਾਨ ਹੋ ਚੁੱਕਾ ਆ।
ਗੱਲ ਫਾਜ਼ਿਲਕਾ ਦੇ ਸਰਹੱਦੀ ਖੇਤਰਾਂ ਦੀ ਕਰਦੇ, ਜਿੱਥੇ ਹੜ੍ਹਾਂ ਦੇ ਕਾਰਨ ਪੂਰੀ ਤਰ੍ਹਾਂ ਦੇ ਨਾਲ ਬਰਬਾਦੀ ਹੋ ਚੁੱਕੀ ਹੈ। ਗੱਲ ਫਾਜ਼ਿਲਕਾ ਵਿੱਚ ਚੱਲਦੇ ਹਾਂ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਵੀ ਮਦਦ ਜਿਹੜੀ ਹੈ ਸਾਡੀ ਪ੍ਰੋਪਰ ਨਹੀਂ ਹੋ ਰਹੀ। ਫਾਜ਼ਿਲਕਾ ਦੇ ਸਰਹੱਦੀ ਇਲਾਕੇ ਦੇ ਪਿੰਡਾਂ ਵਿੱਚ ਹੜ੍ਹ ਨੇ ਭਾਰੀ ਕਹਿਰ ਮਚਾ ਰੱਖਿਆ ਹੈ। ਇਸ ਨਾਲ ਲੋਕਾਂ ਦੀਆਂ ਫਸਲਾਂ ਤੇ ਮਕਾਨਾਂ ਨੂੰ ਭਾਰੀ ਨੁਕਸਾਨ ਪਹੁੰਚਿਆ ਹੈ। ਇਸੇ ਤਰ੍ਹਾਂ ਸਰਹੱਦੀ ਪਿੰਡ ਤੇਜਾ ਰੋਹੇਲਾ ਤੇ ਚੱਕ ਰੋਹੇਲਾ ਵਿੱਚ ਵੀ ਹੜ੍ਹ ਨੇ ਭਾਰੀ ਮਚਾਹੀ ਤਬਾਹ ਦਿੱਤੀ ਹੈ। ਪਿੰਡ ਵਾਸੀਆਂ ਮੁਤਾਬਕ ਹੜ੍ਹ ਨਾਲ ਇੱਥੇ ਫਸਲਾਂ ਤੇ ਮਕਾਨਾਂ ਨੂੰ ਭਾਰੀ ਨੁਕਸਾਨ ਪਹੁੰਚਿਆ ਹੈ। ਲੋਕ ਆਪਣਾ ਸਮਾਨ ਅਤੇ ਪਸ਼ੂਆਂ ਨੂੰ ਉੱਚੀਆਂ ਥਾਵਾਂ ਤੇ ਲੈ ਕੇ ਜਾ ਰਹੇ ਹਨ। ਕੁਝ ਲੋਕਾਂ ਨੇ ਆਪਣਾ ਸਮਾਨ ਆਪਣੇ ਘਰਾਂ ਦੀਆਂ ਛੱਤਾਂ ਉੱਪਰ ਰੱਖਿਆ ਹੋਇਆ ਹੈ। ਹੜ੍ਹ ਕਾਰਨ ਸੜਕਾਂ ਤੋਂ ਵੀ ਤਿੰਨ ਚਾਰ ਫੁੱਟ ਪਾਣੀ ਵਗ ਰਿਹਾ ਹੈ। ਇਸ ਦੌਰਾਨ ਸੜਕ ਤੋਂ ਗੁਜ਼ਰਨ ਵਾਲੇ ਲੋਕਾਂ ਦੇ ਵਾਹਨ ਪਾਣੀ ਵਿੱਚ ਬੰਦ ਹੋ ਰਹੇ ਹਨ ਤੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ।
ਆ ਵੇਖੋ ਜੀ, ਆਹ ਸਾਰੇ ਪਾਸੇ ਪਾਣੀ ਪਾਣੀ ਹੈ, ਠੀਕ ਹੈ ਜੀ, ਤੇ ਫਸਲਾਂ ਵੀ ਤਕਰੀਬਨ ਹੀ ਖਤਮ।
ਕਿਸੇ ਤਰ੍ਹਾਂ ਦੀ ਵੀ ਕੋਈ ਇਹੋ ਜਿਹੀ ਸੁੱਕੀ ਥਾਂ ਨਹੀਂ, ਇੱਕ ਪਿੰਡ ਬਚਿਆ ਆ ਲਾਂਘਾ ਟਾਪਾ ਵੇਖੋ, ਸਾਰੀਆਂ ਸੜਕਾਂ ਵੀ ਟੁੱਟਦੀਆਂ ਜਾ ਰਹੀਆਂ ਨੇ।
ਹੋਰ ਲੋਕੀ ਸਮਾਨ ਚੱਕ ਕੇ ਲਿਜਾ ਰਹੇ ਨੇ।
ਟੋਆ ਟੋਆਈ ਦਾ ਆਪੋ ਆਪਦਾ ਲੱਗੇ ਹੋਏ ਨੇ ਬਸ।
ਸੜਕ ਤੇ ਕਿੰਨਾ ਕਿੰਨਾ ਪਾਣੀ ਹੋ ਗਿਆ?
ਇੱਥੇ ਹੈ ਤਿੰਨ ਫੁੱਟ ਜੀ ਵਾਹਨ, ਮੋਟਰਸਾਈਕਲ ਨਹੀਂ ਲੰਘਦਾ, ਟਰੈਕਟਰ ਨੇ, ਬਾਕੀ ਹੋਰ ਵਹੀਕਲ ਵੀ ਨਹੀਂ।
ਤਿੰਨ ਫੁੱਟ ਕੁਛ ਨਹੀਂ ਲੰਘਦਾ।
ਸਵੇਰੇ ਪੁੱਛਦੇ ਪਏ ਸੀ ਆਪਣੇ ਮੈਡੀਸਨ ਵਾਲੇ ਡਾਕਟਰ ਆਏ ਸੀਗੇ ਤੇ ਇੱਥੇ ਐਂਬੂਲੈਂਸ, ਮੈਂ ਕਿਹਾ ਐਂਬੂਲੈਂਸ ਤੇ ਇੱਥੋਂ ਤਰ ਜਾਣੀ ਹੈ, ਟਰੈਕਟਰ ਹੈ ਸਾਧਨ ਲੰਘਣ ਨੂੰ ਤੇ ਉਹ ਲੰਘ ਸਕਦੇ ਨੇ ਟਰੈਕਟਰ ਹੈਵੀ ਜਿਹੜੇ ਵਹੀਕਲ ਨੇ, ਹੋਰ ਬੱਸਾਂ ਗੱਡੀਆਂ ਕੁਛ ਨਹੀਂ ਆ। ਜਿਹੜੇ ਜਿਹੜੇ ਕਹਿੰਦੇ ਪਏ ਸੀ ਆ ਐਂਬੂਲੈਂਸ ਅਖੇ ਲੰਘ ਜਾਏ, ਮੈਂ ਕੋ ਨਹੀਂ ਆਣੀ। ਤਕਰੀਬਨ ਸਾਰੀਆਂ ਫਸਲਾਂ ਬਰਬਾਦ ਨੇ ਇਸ ਤੋਂ ਬਾਅਦ ਐਂਡ ਕੋਈ ਨਹੀਂ ਇਹੋ ਜਿਹੀ ਜਗ੍ਹਾ ਜਿੱਥੇ ਵੀ ਪੱਠਾ ਨਹੀਂ, ਅਹ ਮਤਲਬ ਕੋਈ ਫਸਲ ਨਹੀਂ ਇਸ ਤਰ੍ਹਾਂ ਦੀ ਜਿਹੜੀ ਬਚੀ ਹੋਵੇ। ਮਕਾਨ ਨੇ ਉਹ ਵੇਖੋ ਪਾਣੀ 'ਚ ਖੜੇ, ਇਹਨਾਂ ਗਿਰਨਾ ਹੀ ਹੈ, ਜਗ੍ਹਾ ਪੋਲੀ ਹੋਈ, ਇਹ ਵੀ ਗਿਰਨੇ ਨੇ। ਸਰਕਾਰ ਹੁਣ ਆਪਦੇ ਵੱਲੋਂ ਕੋਸ਼ਿਸ਼ ਕਰ ਰਹੀ ਹੈ ਜਿੰਨਾ ਕੁ ਹੁੰਦਾ ਹੈ, ਬਾਕੀ ਇੱਥੇ ਆਉਣ ਜਾਣ ਵੀ ਔਖਾ ਹੈ ਤੇ ਰਹਿਣਾ ਤੇ ਇੱਥੇ ਜਮਾ ਔਖਾ ਹੀ ਹੈ। ਜਿਵੇਂ ਗੁਲਾਬੇ ਵਾਲੇ ਗੱਲ ਕਰਦੇ ਉਹ ਬੰਨ ਪੈ ਜੇ, ਆਹ ਪਾਣੀ ਸਾਨੂੰ ਮਾਰਦਾ ਜਿਹੜਾ ਸਤਲੁਜ ਦੇ ਇਧਰੋਂ ਲਹਿੰਦਾ ਹੈ ਨਾ ਗੁਲਾਬੇ ਵਾਲੀ ਸਾਈਡ ਤੋਂ, ਉਹ ਮਾਰਾ ਕਰਦਾ ਜ਼ਿਆਦਾ। ਹੋਰ ਤਾਂ ਆਂਦਾ ਇਹਦੇ ਨਾਲ ਤਾਂ ਚਲੋ ਇੰਨਾ ਨਹੀਂ ਨੁਕਸਾਨ ਹੋਣਾ ਸੀ। ਆਹ ਪਾਣੀ ਦਾ ਵਹਿਣ ਇੱਧਰ ਜਾ ਰਿਹਾ ਨਾ, ਇਹ ਜਾਂ ਵੱਡੇ ਦਰਿਆ ਨੂੰ ਰਲਦਾ, ਇਹ ਸਤਲੁਜ ਵਾਲਾ ਪਾਣੀ ਆ ਕੇ ਇਹ ਮਾਰ ਕਰਦਾ ਆ। ਇਹ ਪਹਿਲਾਂ ਚੱਲਿਆ ਉਥੋਂ ਗੁਲਾਬੇ, ਗੁਲਾਬੇ ਤੋਂ ਅਹ, ਸਤਲੁਜ ਵਾਲਾ ਪਾਣੀ ਜਿਹੜਾ ਪਾਰ ਵੱਡਾ ਦਰਿਆ ਚੱਲਦਾ, ਉੱਥੋਂ ਫੁੱਟਦਾ ਇੱਕ ਉੱਪਰੋਂ ਕ੍ਰੋਸ ਕਰਕੇ ਨਾ, ਤੇ ਉੱਥੋਂ ਬਣ ਜਾ ਤਾਂ ਬਣ ਜਾ। ਬ- ਗੁਲਾਬੇ ਵਾਲਿਆਂ ਵੀ ਇੱਕ ਵੀਡੀਓ ਬਣੀ ਹੈ, ਉਹਨਾਂ ਦੀ ਮੰਗ ਹੈ ਵੀ ਉਹ ਬੰਨ ਕਿਤੇ ਬਣ ਜਾਵੇ, ਉੱਥੋਂ ਪਾਣੀ ਨਾ ਆਵੇ ਤਾਂ ਇੰਨਾ ਨੁਕਸਾਨ ਹੁੰਦਾ ਹੀ ਨਹੀਂ। ਬਿਆਸ ਵਾਲਾ ਤਾਂ ਹੈ ਹੀ ਨਹੀਂ ਕੁਛ, ਇੰਨਾ ਪਾਣੀ ਹੋਣਾ ਵੀ ਨਹੀਂ ਸੀ। ਹਾਂ, ਉਹ ਪਾਕਿਸਤਾਨ ਦੇ ਤਰਫੋਂ ਆ ਕੇ ਆ ਗੁਲਾਬੇ ਚੋਂ ਫੁੱਟਦਾ ਹੈ, ਬੰਨ ਵੀ ਕਈ ਟੁੱਟਦਾ ਹੈ। ਹੁਣ ਮੈਂ ਤਕਰੀਬਨ ਕੋਈ ਮੁਕੰਮਲ ਕੀਤਾ ਨਾ, ਪਰ ਨਹੀਂ, ਉੱਥੋਂ ਫਿਰ ਵੀ ਉੱਤੋਂ ਕ੍ਰੋਸ ਕਰਕੇ ਪਾਣੀ ਉਹ ਹੀ ਮਾਰ ਕਰ ਰਿਹਾ। ਪਹਿਲਾਂ ਤਾਂ ਜਿਹੜਾ ਛੱਡਿਆ ਹੋਇਆ ਸੀ ਉਹ ਹੀ ਨਹੀਂ ਮਤਲਬ ਇੰਨੇ ਤੱਕ ਹੈ, ਤੇ ਜਿਹੜਾ ਉੱਪਰ ਆ ਰਿਹਾ ਉਹ ਤਾਂ ਫਿਰ ਹੋਰ ਲੈਵਲ ਵੀ ਉਹਦਾ ਉੱਚਾ ਹੋਏਗਾ, ਪਾਣੀ ਵੀ ਵਧੇਗਾ।
ਹਾਲਾਤ ਖਰਾਬ ਹੀ ਆ। ਅੱਜ ਅੱਜ ਅੱਠ ਦਿਨ ਹੋ ਗਏ ਪਾਣੀ ਆਉਣ ਤੇ, ਸਾਰਾ ਪਿੰਡ ਆਵਾਜਾਈ ਸਾਰੀ ਠੱਪ ਹੋਈ ਪਈ।
ਇਸ ਸੜਕ ਤੇ ਕਿੰਨਾ ਕਿੰਨਾ ਪਾਣੀ ਹੋਏਗਾ?
ਪਾਣੀ ਇੱਥੇ ਤਿੰਨ ਫੁੱਟ ਪਾਣੀ ਆ, ਲੋੜ ਵਾਵਾ ਤੇ ਡੰਗਰ ਪਸ਼ੂ ਆਉਣ ਜਾਣ ਬਹੁਤ ਔਖਾ ਹੋਇਆ ਪਿਆ। ਫਸਲਾਂ ਬਰਬਾਦ ਹੋ ਗਈਆਂ, ਪੱਠਾ ਕੋਈ ਰਹਿ ਨਹੀਂ ਗਿਆ।
ਕਿੰਨੀਆਂ ਕੁ ਫਸਲਾਂ ਦਾ ਨੁਕਸਾਨ ਹੋਇਆ ਹੈ?
ਟੋਟਲੀ ਸਾਰਾ ਹੀ ਹੋ ਗਿਆ, ਜ਼ੀਰੋ ਰਹਿ ਗਈ। ਸਾਰਾ ਰਕਬਾ ਜਿੰਨਾ ਵੀ ਹੈ ਸਾਰਾ ਖਰਾਬ ਹੋ ਗਿਆ।
ਕੋਈ ਮਕਾਨਾਂ ਨੂੰ ਨੁਕਸਾਨ ਪਹੁੰਚਿਆ ਹੋਵੇ?
ਹਾਂਜੀ, ਕੋਈ ਡਿੱਗਿਆ।
ਕਿੰਨੇ ਕੁ ਮਕਾਨ ਡਿੱਗੇ ਹੋਣਗੇ?
ਮਕਾਨ ਢਾਣੀਆਂ ਵਾਲੇ ਤੇ ਘਣੇ ਹੀ ਡਿੱਗ ਪਏ ਆ। ਹਾਂ, ਨੀਆਂ ਬਹਿ ਗਈਆਂ। ਜਿਨ੍ਹਾਂ ਦੇ ਹੁਣ ਇੱਥੇ ਰਹਿਣ ਥੱਲੇ ਪਾਣੀ ਆ, ਬੱਚੇ ਛੋਟੇ ਆ, ਪਿੱਛਾਂ ਗਏ ਆ, ਕਈ ਵਿੱਚ ਫਸੇ ਹੋਏ ਆ। ਕੋਈ ਇੱਕ ਅੱਧੀ ਟਰਾਲੀ ਚਾਰੇ ਦੀ ਆ ਜਾਂਦੀ ਹੈ, ਰਾਸ਼ਨ ਕੋਈ ਥੋੜਾ ਬਹੁਤਾ ਆ ਜਾਂਦਾ, ਪਰ ਉਹਨੇ ਨਾਲ ਗੁਜ਼ਾਰਾ ਤਾਂ ਨਹੀਂ ਹੈਗਾ, ਮਜਬੂਰੀ ਆ। ਚਲੋ ਕਈਆਂ ਨੂੰ ਮਿਲਦਾ, ਢਾਣੀਆਂ ਵਾਲਿਆਂ ਨੂੰ, ਜਿਵੇਂ ਪੂਰੇ ਪਿੰਡ ਨੂੰ ਨਹੀਂ ਮੰਨ ਕੇ। ਮੁਆਵਜ਼ਾ ਫਸਲਾਂ ਦਾ ਪੂਰਾ ਮੁਆਵਜ਼ਾ ਮਿਲਿਆ ਮਿਲ ਜਾਵੇ ਤਾਂ ਮੁੜ ਤਾਂ ਠੀਕ। ਅੱਗੇ ਤਰ੍ਹਾਂ ਸੱਤ ਹਜ਼ਾਰ ਨਾਲ ਕੋਈ ਪੂਰੀ ਨਹੀਂ ਪੈਂਦੀ, ਵੀਹ ਹਜ਼ਾਰ ਦਾ ਕਿੱਲੇ ਦਾ ਖਰਚਾ ਹੋਇਆ ਪਿਆ ਤੇ ਹੁਣ ਤਾਂ ਝੋਲੀ 'ਚ ਪੈਸੇ ਸੀਗੇ, ਐਵੇਂ ਹੀ ਹੁਣ ਫਸਲ ਤਿਆਰ ਸੀ।
ਆਹ ਹੜ੍ਹ ਨੇ ਬਰਬਾਦ ਕਰਤਾ ਸਾਰੇ ਨੂੰ। ਹਾਲੇ ਕੋਈ ਸੰਭਾਵਨਾ ਨਹੀਂ ਕਿ ਬਾਰਾਂ ਤੇਰਾਂ ਦਿਨ ਹੋਰ ਚੱਲੇ ਤਾਂ ਬਸ।
ਹੋਰ ਤਬਾਹੀ ਹੋ ਸਕਦੀ।
ਹਾਂਜੀ ਹਾਂਜੀ ਰਾਸ਼ਨ ਇਹ ਹੋਈ ਹੈ ਵੀ ਚਲੋ ਕੋਈ ਰਾਸ਼ਨ ਸਰਕਾਰ ਵੱਲੋਂ ਕੋਈ ਦਿੱਤਾ ਜਾਵੇ, ਕੋਈ ਹੋਰ ਸਹਿਯੋਗੀ ਕੋਈ ਸੰਸਥਾ ਨੇ ਪਹੁੰਚਣ, ਪੱਠੇ ਦੀ, ਤੂੜੀ ਦੀ, ਡੰਗਰਾਂ ਦਾ ਹੈ ਜ਼ਿਆਦਾ, ਚੱਲ ਦੂਜਾ ਤਾਂ ਚੱਲੀ ਜਾਂਦਾ।
ਬਹੁਤ ਹਾਲਾਤ ਮਾੜੇ ਆ। ਪਾਣੀ ਤਾਂ ਬਹੁਤ ਦੂਰ ਆ ਰਿਹਾ ਜੀ ਸਤਲੁਜ ਤੇ ਰਾਵੀ ਦਾ ਜੀ, ਤੇ ਬਹੁਤ ਲੋਕ ਔਖੇ ਗਏ ਇੱਥੋਂ ਦੇ ਤੇ ਆਦੇ ਘਰ ਛੱਡ ਕੇ ਬਾਹਰ ਅੰਦਰ ਜਾ ਰਿਹਾ ਜੀ।
ਸੜਕ ਤੇ ਕਿੰਨਾ ਕਿੰਨਾ ਪਾਣੀ ਹੋਏਗਾ?
ਇੱਥੇ ਜਿਹੜੇ ਢਾਈ ਤੋਂ ਤਿੰਨ ਫੁੱਟ ਤੱਕ ਹੈ ਜੀ। ਟਰੈਕਟਰ ਵਾਲਾ ਕੁਛ ਨਹੀਂ ਲੱਗ ਰਿਹਾ ਜੀ, ਬਸ ਮਾੜਾ ਮੋਟਾ ਹੀ ਹੈ ਜੋ ਰਸਤੇ ਤੋਂ ਚੱਲ ਜਾਂਦੇ ਜੀ। ਘਰਾਂ ਵਿੱਚ ਹੀ ਪਾਣੀ ਪੈ ਰਿਹਾ ਜੀ।
ਅਹ ਕਿੰਨੇ ਕੁ ਘਰ ਹੋਣਗੇ ਜਿੱਥੇ ਪਾਣੀ ਪੈ?
ਘਰ ਢਾਣੀਆਂ ਤੇ ਸਾਰੇ ਤਕਰੀਬਨ ਪੈ ਗਏ ਜੀ, ਹੋਣਗੇ ਜੀ ਚਾਲੀ ਤੋਂ ਪੰਜਾਹ ਘਰ।
ਕੋਈ ਨੁਕਸਾਨ ਹੋਇਆ ਹੈ ਘਰਾਂ ਨੂੰ?
ਨੁਕਸਾਨ ਜੇ ਕਿ ਦੁਬਾਰਾ ਦੁਬਾਰਾ ਦਰਾੜਾ ਪੈ ਗਈਆਂ ਜੀ, ਕੋਈ ਦੁਬਾਰਾ ਡਿੱਗ ਪਈਆਂ ਜੀ, ਮਕਾਨਾਂ ਦੇ ਵੀ ਨੁਕਸਾਨ ਹੋ ਰਿਹਾ ਜੀ।
ਤੇ ਫਸਲਾਂ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਫਸਲਾਂ ਦੇ ਤਕਰੀਬਨ ਤਾਂ ਸੌ ਵਿੱਚੋਂ ਨੱਬੇ ਪਚਾਨਵੇਂ ਪਰਸੈਂਟ ਤਾਂ ਹੋ ਹੀ ਗਿਆ। ਇਹ ਦੋ ਹਜ਼ਾਰ ਏਕੜ ਹੈ ਜੀ।
ਦੋਨਾਂ ਪਿੰਡਾਂ ਦੇ ਸਾਰੇ ਹੀ ਡੁੱਬ ਗਏ?
ਹਾਂਜੀ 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 ਸਾਰੀ ਡੁੱਬ ਗਈ ਸਾਰੀ।
ਤੇ ਲੋਕ ਹੁਣ ਜਾ ਵੀ ਰਹੇ ਹੋਣਗੇ?
ਹਾਂ, ਜਾ ਰਹੇ ਜਾ ਰਹੇ, ਪਿੰਡ ਛੱਡ ਕੇ ਜਾ ਰਹੇ ਜੀ। ਕੈਂਪ ਤਾਂ ਸਰ ਇਹ ਸਰਕਾਰ ਨੇ ਤਾਂ ਦਿੱਤੇ ਨਹੀਂ ਕਿ ਕੋਈ ਨਹੀਂ ਵੀ ਸਾਡੇ ਕੈਂਪ ਕਿੱਥੇ ਗਿਆ ਕਿੱਥੇ ਨਹੀਂ, ਉਹਨੇ ਪਰਮਿਸ਼ਨ ਦਿੱਤੀ ਵੀ ਇੱਥੇ ਮਿਲਿਆ ਤੁਹਾਨੂੰ ਕੈਂਪ ਮਿਲਿਆ ਤੇ ਚਲੋ ਉੱਥੇ ਚੱਲੋ, ਆਪੋ ਆਪਦੇ ਰਿਸ਼ਤੇਦਾਰ ਦੇ ਜਾ ਰਹੇ ਨੇ।
ਕੋਈ ਘਰਾਂ ਤੇ ਛੱਤਾਂ ਤੇ ਰੱਖਿਆ ਹੋਇਆ ਸਮਾਨ?
ਹਾਂ, ਛੱਤਾਂ ਤੇ ਕੋਈ ਰੱਖਿਆ ਹੋਇਆ, ਕੋਈ ਸੇਫ ਜਾਂ ਉੱਚੀ ਜਾਂ ਉੱਚੇ ਇੱਟਾਂ ਲਾ ਕੇ ਜਾਂ ਕੋਈ ਮਾੜੇ ਟੇਬਲ ਕਰਦੇ ਖੜੇ ਕਰਤੇ ਅਸੀਂ ਉੱਪਰ ਜਗ੍ਹਾ ਤੇ ਰੱਖਿਆ ਹੈ। ਤੇ ਹੋਰ ਕੀ।
ਕੋਈ ਪ੍ਰਸ਼ਾਸਨ ਵੱਲੋਂ ਕੋਈ ਮਦਦ ਪਹੁੰਚੀ ਹੋਵੇ?
ਨਹੀਂ ਜੀ, ਨਹੀਂ ਜੀ, ਕੁਛ ਨਹੀਂ ਆਇਆ ਜੀ। ਬਸ ਇੱਕ ਦੋ ਵਾਰੀ ਪੱਠੇ ਹੀ ਆਇਆ ਬਸ, ਕੋਈ ਰਾਸ਼ਨ ਨਹੀਂ, ਕੋਈ ਚਾਰਾ ਨਹੀਂ, ਕੋਈ ਬਸ ਕਹਿ ਜਾਂਦੇ ਆ ਵੀ ਦੇਵਾਂਗੇ ਆਵਾਂਗੇ, ਬਸ ਇੰਨੀ ਗੱਲ ਹੀ ਕਹਿ ਜਾਂਦੇ ਆ।
ਜਿਵੇਂ ਚਾਰਾ ਵੀ ਡੁੱਬ ਚੁੱਕਿਆ, ਰਾਸ਼ਨ ਵੀ ਨਹੀਂ ਹੋਏਗਾ, ਕਿਸ ਤਰ੍ਹਾਂ ਗੁਜ਼ਾਰਾ ਕਰ ਰਹੇ ਲੋਕ?
ਵੀ ਤੂੜੀ ਤਾੜੀ ਆਪ ਉਹਦੇ ਘਰੇ ਮਾੜੀ ਮੋਟੀ ਰੱਖੀ ਵੀ ਉਹ ਚਲ ਵੰਡ ਮਾਰ ਕੇ ਥੋੜੀ ਬਹੁਤੀ ਸਾਰ ਲਈਏ, ਜੇ ਟਾਈਮ ਹੈਗਾ ਔਖਾ ਘੜੀ ਦਾ ਵੀ ਉਹ ਉਹਦਾ ਕੱਢ ਦਈਏ।
ਠੀਕ ਹੈ। ਤੇ
ਸਰਕਾਰ ਤਾਂ ਹਾਲੀ ਕਹਿ ਜਾਂਦੀ ਬਸ ਵਿਆਹ ਕੁਛ ਕਰਨ ਦੇ, ਪਰ ਉਹ ਕਰਦੇ ਨਹੀਂ। ਡੀਸੀ ਸਾਹਿਬ ਆਏ ਸੀ, ਐਮਐਲ ਸਾਹਿਬ ਆਏ ਸੀ ਜੀ, ਪਰ ਉਹ ਕੋਈ ਗੱਲ ਨਹੀਂ ਕਹਿ ਗਏ ਸੀ ਵੀ ਤੁਹਾਡਾ ਰਾਸ਼ਨ ਆ ਰਿਹਾ ਸਵੇਰੇ ਕੱਲ ਨੂੰ ਆ ਰਿਹਾ ਜੀ।
ਕਾਫੀ ਆਉਂਦੀ ਹੈ।
ਹਾਲੇ ਤੱਕ ਕੋਈ ਰਾਸ਼ਨ ਨਹੀਂ ਆਇਆ ਕੋਈ ਇੱਥੇ ਕੋਈ, ਬਸ ਮਾੜੀ ਮੋਟੀ ਫੀਡ ਦੇ ਗਿਆ ਜੀ, ਜਿਹਦੇ ਵਿੱਚ ਕੋ ਜਿਹਨੇ ਪੰਜ ਪਸ਼ੂ ਆ ਉਹਨੂੰ ਇੱਕ ਬਾਲਟੀ ਦੇਣੀ, ਦੋ ਬਾਲਟੀ, ਚਾਰ ਬਾਲਟੀ ਦੇਣੀ ਹੈ, ਉਹਨਾਂ ਕਿੰਨਾ ਕੋਈ ਗੁਜ਼ਾਰਾ ਹੋ ਸਕਦਾ ਜੀ। ਇਹ ਤੇ ਦਸ ਦਿਨ ਪਾਣੀ ਚੱਲ ਜਾਵੇ ਤੇ ਉਹਦਾ ਇੱਕ ਦਿਨ ਲਈ ਖਤਮ ਹੋ ਜਾਏਗਾ।
ਪਾਣੀ ਕਾਫੀ ਪਿੱਛੋਂ ਵੀ ਕਾਫੀ ਦੱਸਿਆ ਜਾ ਰਿਹਾ, ਅੱਜ ਵੀ ਕਾਫੀ ਛੱਡਿਆ ਗਿਆ ਹੈ।
ਹਾਂਜੀ ਹਾਂਜੀ ਜੀ,
ਜੇ ਹੋਰ ਪਾਣੀ ਆਉਂਦਾ ਤਾਂ ਹੋਰ ਨੁਕਸਾਨ ਹੋ ਸਕਦਾ।
ਇੱਕ ਇੱਕ ਲੱਖ ਤੇ ਪਝੱਤਰ ਕੋਈ ਹਜ਼ਾਰ ਕਹਿੰਦੇ ਪਿਆ, ਸਵੇਰੇ ਵੀ ਖਬਰ ਦੇ ਵਿੱਚ ਆਇਆ ਸੀ।
ਢਾਈ ਲੱਖ ਦੇ ਕਰੀਬ ਕਹਿ ਰਹੇ ਆ ਪਾਣੀ ਦਾ ਛੱਡਿਆ ਗਿਆ।
ਹਾਂਜੀ ਹਾਂਜੀ ਜੀ। ਸਰਕਾਰ ਤੋਂ ਮੰਗ ਕਰਦੇ ਆ ਵੀ ਜਿਹੜਾ ਪਾਣੀ ਹੈਗਾ, ਜਿਹੜੇ ਪਿਛਲੀਆਂ ਨਹਿਰਾਂ ਹੈਗੀਆਂ ਨੇ, ਜਿਵੇਂ ਅਰਨੀਆ ਸਾਈਡ ਤੋਂ ਹੈਗੀਆਂ ਨੇ ਜਾਂ ਹੋਰ ਨਹਿਰਾਂ ਹੈਗੀਆਂ ਨੇ, ਉਹਨਾਂ 'ਚ ਕਿਉਂ ਨਹੀਂ ਪਾਣੀ ਪਾਈ ਜਾਂਦੇ? ਸਾਡੇ ਉਹ ਰਿਸ਼ਤੇਦਾਰ ਹੈਗੇ ਅਰਨੀਆ ਸਾਈਡ ਤੇ, ਉਹ ਪਿਛਲੇ ਸਾਲ ਵੀ ਆ ਉਹਨਾਂ ਦੀ ਫਸਲਾਂ ਐਵੇਂ ਬਰਬਾਦ ਹੋਈਆਂ, ਨਾ ਕੋਈ ਪਾਣੀ ਲੱਗਿਆ ਨਾ ਕੁਝ ਮਿਲਿਆ। ਹਾਲੇ ਵੀ ਅਸੀਂ ਵੇਖਦੇ ਹਾਂ ਵੀ ਨਹਿਰਾਂ ਕੋਈ ਨਹੀਂ ਚੱਲ ਰਹੀ। ਇੱਧਰ ਦੀ ਨਹਿਰ ਹਰ ਸਾਲ ਪਾਣੀ ਇੱਧਰ ਹੀ ਵਾਨੇ ਆ, ਉਧਰ ਦੇ ਕਿਉਂ ਨਹੀਂ ਭਰਦੇ? ਜੇ ਰਾਜਸਥਾਨ ਨੂੰ ਕਿਉਂ ਨਹੀਂ ਪਾਣੀ ਦਿੰਦੇ, ਇੱਥੇ ਹੀ ਦਿੰਦੇ ਆ ਬਸ ਵੀ ਚਲੋ ਜੀ ਬਾਰਡਰ ਹੀ ਪੱਟੀ ਡੁੱਬਣਾ ਜੀ।
ਜਦੋਂ ਇਹ ਵੋਟ ਦੀ ਗੱਲ ਕਰਦੇ ਆ, ਵੋਟ ਲੈ ਕੇ ਤਾਂ ਲਗਾਇਆ, ਆਹ ਕਰਦੇ ਆ, ਆਹ ਕਰਦੇ ਆ, ਪਰ ਕਰਦੇ ਕੁਛ ਨਹੀਂ ਜੀ। ਸਰਕਾਰ ਤੋਂ ਮੰਗ ਤਾਂ ਕਰਦੇ ਆ ਮੁਆਵਜ਼ੇ ਦੀ ਵੀ ਜਿਹੜਾ ਸਾਡਾ ਖਰਚਾ ਹੋਇਆ ਹੈ ਪੰਦਰਾਂ ਤੋਂ ਵੀਹ ਹਜ਼ਾਰ ਤੱਕ, ਵੀ ਉਹਨਾਂ ਹੀ ਸਾਨੂੰ ਦੇ ਦੇ ਵਾਪਸ, ਉਹਨਾਂ ਕੀ ਵੀ ਦੇਣਾ। ਅੱਗੇ ਪੈਂਹਠ ਸੌ ਰੁਪਏ, ਅਠਾਹਠ ਸੌ ਰੁਪਏ ਸਾਰਾ ਦੇ ਕੇ ਬੁਲਾ ਕੇ ਤੇ ਬਸ ਉਹ ਚੁੱਪ ਚੁਪਾ ਹੋ ਗਿਆ, ਅੱਜ ਦੇਵਾਂਗੇ, ਕਰਾਂਗੇ। ਮਕਾਨਾਂ ਦਾ ਮਿਲਿਆ, ਜਿਹੜੇ ਆਗੂ ਹੈਗੇ ਸੀ, ਮਿਲੀ ਭੁਗਤ ਹੈਗੇ ਸੀ, ਉਹਨਾਂ ਨੇ ਲੈ ਕੇ, ਜਿਹਨਾਂ ਨੇ ਡੁੱਬ ਗਏ, ਡਿੱਗ ਪਏ, ਉਹਨਾਂ ਤੋਂ ਕੁਝ ਮਿਲਿਆ ਨਹੀਂ। ਜਿਹੜਾ ਨਹੀਂ ਹੈਗਾ ਸੀ ਉਹ ਦੇ ਦਵਾ ਕੇ ਬਸ ਉਹਨਾਂ ਨੂੰ ਦੇ ਦਿੱਤਾ, ਉਹਨਾਂ ਹੋਰ ਕੁਛ ਨਹੀਂ ਦਿੱਤਾ ਹੀ ਨਹੀਂ। ਮੇਰੇ ਨਜ਼ਦੀਕ ਹੀ ਹੈ ਥੋੜੇ ਪਿੰਡ ਤੋਂ ਜੀ ਤੇ ਉਹਨਾਂ ਢਾਣੀ ਤੋਂ, ਤੇ ਮੇਰੇ ਕੋਈ ਨੁਕਸਾਨ ਹੋਇਆ ਜੀ ਕਿ ਉਹਨਾਂ ਕੋ ਪੁੱਛੇ ਨਹੀਂ ਵੀ ਕਿਵੇਂ ਹੈ ਜੀ। ਅੱਜ ਕੱਲ੍ਹ ਸੇ ਵਿਧਾਇਕ ਸਾਹਿਬ ਆਏ ਸੀ ਜੀ, ਇੱਕ ਦੋ ਨੇ ਕਿਹਾ ਰਾਮ ਰਾਮ ਕਰ ਰਿਹਾ, ਰਾਮ ਨਹੀਂ ਕਿਤੇ ਵੀ ਕਾਕੇ ਬਲੀ ਤੂੰ ਸੇਫ ਚਾਹ ਜਗ੍ਹਾ ਕੁਛ ਜੀ ਲੱਗ ਗਿਆ, ਕੋਲ ਹੀ ਲੱਗ ਗਿਆ ਬਸ ਜੀ। ਕੀ ਸਾਡੀ ਵੋਟ ਨਹੀਂ ਹੈਗੀ ਪਿੰਡ 'ਚ? ਅਸੀਂ ਪਿੰਡ 'ਚ ਰਹਿੰਦੇ ਨਹੀਂ ਹੈ ਜੀ? ਜੇ ਕੱਲ ਵੋਟ ਹੀ ਲੈਣ ਆ ਜਾਣ ਤਾਂ ਫਿਰ ਕੀ ਕਰਨਗੇ ਜੀ?
ਉਦੋਂ ਸਵਾਲ ਕਰੋਗੇ ਤੁਸੀਂ ਜਦੋਂ ਆਉਣ?
ਹਾਂ, ਕਰਾਂਗੇ ਕਰਾਂਗੇ, ਮੌਜੂਦਾ ਕਵਾਂਗੇ ਉਹਨੂੰ ਜੀ। ਕੀ ਗੱਲ, ਸਾਡੀ ਵੋਟ ਨਹੀਂ ਹੈਗੀ ਕੀ? ਅਸੀਂ ਪਿੰਡ 'ਚ ਰਹਿੰਦੇ ਨਹੀਂ? ਉਹ ਐਵੇਂ ਇੱਕ ਵਹਿਮ ਹੈਗਾ ਬਸ ਕਹਿ ਗਏ। ਕੱਲ ਮੇਰੇ ਇੱਕ ਮੇਰੇ ਕੋਲ ਅਸੀਂ ਦੋ ਤਿੰਨ ਵਾਰੀ ਵਾਰੀ ਘਰ ਤੋਂ ਬਾਹਰ ਨਿਕਲੇ ਆ ਜੀ, ਸਾਨੂੰ ਉਹਨਾਂ ਪੁੱਛੇ ਨਹੀਂ ਵੀ ਕਾਕੇ ਬੱਲੀ ਤੁਹਾਨੂੰ ਸੇਫ ਜਗ੍ਹਾ ਜਾਣੇ, ਕਿਵੇਂ ਜਾਣੇ, ਕੋਈ ਗੱਲ ਨਹੀਂ ਕੀਤੀ। ਮੁਲਾਜ਼ਮ ਕਹਿੰਦੇ ਵੀ ਕਾਕੇ ਉਹਦੇ ਨਾਲ ਇਸ਼ਾਰਾ ਕਰਦੇ ਵੀ ਚੱਲ ਆਪਾਂ ਉਹਨਾਂ ਨੂੰ ਪੁੱਛ ਲਈਏ। ਇਹਨਾਂ ਸਾਰੇ ਨਹੀਂ ਪੁੱਛੀ ਕੀ ਗੱਲ ਕੀ ਸੀ। ਉਹ ਇੱਕ ਅੱਜ ਵੋਟਾਂ ਦੇ ਟਾਈਮ ਤੇ ਤਾਂ ਉਹਨੇ ਕਹਿ ਦੇਣਾ ਵੀ ਹਾਂਜੀ ਜੀ, ਹੱਥ ਜੋੜ ਕੇ ਕਹਿਣਾ ਵੀ ਵੋਟ ਵੋਟ ਪਾਓ ਜੀ, ਵੋਟ ਪਾਓ ਜੀ, ਤੇ ਹੁਣ ਕਿਉਂ ਨਹੀਂ ਕਹਿੰਦੇ ਜਦੋਂ ਇੰਨੀ ਮੁਸ਼ਕਲ ਚ ਗਈ ਹੈ? ਫਿਰ ਉਹ ਜਿਹੜੇ ਆਪਣੇ ਸਰਪੰਚ ਸਾਹਿਬ ਹੈਗੇ ਜੀ, ਉਹ ਕਹਿੰਦੇ ਫਲਾਣੀ ਥਾਂ ਚਲੋ, ਫਲਾਣੀ ਥਾਂ ਚਲੋ ਜੀ। ਕੀ ਉਹ ਜ਼ਿਆਦਾ ਵੋਟ ਪਾਣਗੇ? ਸਾਡੇ ਕੋਲ ਵੋਟ ਨਹੀਂ ਹੈਗੀ? ਤੇ ਫਿਰ ਉਹ ਰਾਜਨੀਤੀ ਦੇ ਸਮਝਦੇ ਹੋ।
ਜਿਵੇਂ ਜਿਵੇਂ ਦੁਨੀਆ ਤਰੱਕੀ ਕਰ ਰਹੀ ਹੈ, ਉਵੇਂ ਉਵੇਂ ਸਾਡਾ ਰਹਿਣ ਸਹਿਣ, ਸਾਡਾ ਖਾਣ ਪੀਣ ਤੇ ਸਾਡਾ ਫੈਸ਼ਨ, ਸਭ ਤੋਂ ਵੱਡੀ ਗੱਲ ਹੈ ਲਗਜ਼ਰੀ ਲਾਈਫ ਜੀਣ ਦਾ ਜਿਹੜਾ ਹੈਗਾ ਉਹ ਚਲਨ ਹੈ, ਉਹ ਡੇ ਬਾਈ ਡੇ ਜਿਹੜਾ ਹੈਗਾ ਉਹ ਵੱਧਦਾ ਜਾਂਦਾ ਹੈ। ਮੋਹਾਲੀ ਦੇ ਵਿੱਚ ਮੋਹਾਲੀ ਵਾਕ ਫੇਸ ਨੌਂ ਦੇ ਸਥਿਤ ਇਸੇ ਤਰ੍ਹਾਂ ਦਾ ਇੱਕ ਫੈਸ਼ਨ ਲੌਂਜ ਦਾ ਇਨੌਗਰੇਸ਼ਨ ਕੀਤੀ। ਜਦੋਂ ਪ੍ਰਬੰਧਕਾਂ ਦੇ ਨਾਲ ਗੱਲਬਾਤ ਕੀਤੀ ਗਈ ਕਿ ਇਹ ਲੌਂਜ ਫੈਮਿਲੀ ਲੌਂਜ ਹੈ, ਇੱਥੇ ਪਰਿਵਾਰ ਇੱਥੇ ਆ ਕੇ ਕਿੱਟੀ ਪਾਰਟੀ, ਬਰਥਡੇ ਪਾਰਟੀਆਂ ਤੇ ਰਾਤ ਸਮੇਂ ਉਹ ਡਿਸਕੋ ਦੇ ਉੱਤੇ ਨੱਚ ਵੀ ਸਕਦੇ ਹਨ। ਸੁਰੱਖਿਆ ਦੇ ਲਿਹਾਜ਼ ਨਾਲ ਪੂਰੀ ਤਰ੍ਹਾਂ ਸੁਰੱਖਿਅਤ ਹੈ। ਉਹਨਾਂ ਕਿਹਾ ਕਿ ਗੇਟ ਤੋਂ ਹੀ ਪੂਰੀ ਚੈਕਿੰਗ ਦੇ ਨਾਲ ਉਹਨਾਂ ਨੂੰ ਅੰਦਰ ਐਂਟਰਟੇਨ ਕੀਤਾ ਜਾਵੇਗਾ। ਆਓ ਤੁਹਾਨੂੰ ਵੀ ਲੈ ਚੱਲਦੇ ਹਾਂ ਫੈਸ਼ਨ ਲੌਂਜ ਦੇ ਵਿੱਚ, ਜਿੱਥੇ ਪ੍ਰਬੰਧਕਾਂ ਦੇ ਨਾਲ ਸਾਡੀ ਖਾਸ ਗੱਲਬਾਤ ਹੋਈ।
ਗੱਲ ਸਾਰਿਆਂ ਨੂੰ, ਅਹ ਮੇਰਾ ਨਾਮ ਤਰੁਣਦੀਪ ਕੌਰ ਜਵੰਦਾ ਹੈ। ਮੈਂ ਮੋਹਾਲੀ ਵਾਕ ਦੀ ਵਾਈਸ ਪ੍ਰੈਜ਼ੀਡੈਂਟ ਹੈ ਤੇ ਅੱਜ ਬੜੀ ਪ੍ਰਾਊਡਲੀ ਮੈਂ ਕਹਿ ਰਹੀ ਹਾਂ, ਸਾਡੇ ਮਾਲ ਦੇ ਵਿੱਚ ਫੈਸ਼ਨ ਟੀਵੀ ਲਾਊਂਜ ਓਪਨ ਹੋਇਆ ਹੈ। ਉਹਨਾਂ ਦੀ ਇਨੌਗਰੇਸ਼ਨ ਹੈ ਅੱਜ and it's a world renowned brand and ਬਹੁਤ ਅੱਛਾ ਤੇ ਬਹੁਤ ਕਰੀਮ ਕਰਾਊਡ ਕੈਚ ਕਰਦਾ ਹੈ ਇਹ। ਤੇ ਇਹਦੀ ਐਂਬੀਐਂਸ, ਇਹਦਾ ਮਿਊਜ਼ਿਕ ਸਿਸਟਮ ਜੇ ਤੁਸੀਂ ਵਿਟਨੈਸ ਕਰੋਗੇ, it is it is class apart. ਤੇ if I talk about my mall, location ਬਹੁਤ ਪ੍ਰਾਈਮ ਹੈ, ਤਾਂ ਹੀ ਕਰਕੇ ਐਡਾ ਵੱਡਾ ਬ੍ਰਾਂਡ ਸਾਨੂੰ ਚੂਜ਼ ਕੀਤਾ ਹੈ। ਇਹ ਅਸੀਂ ਮੋਹਾਲੀ ਵੀ ਕੇਟਰ ਕਰ ਰਿਹਾ ਹੈ ਇਹ ਮਾਲ, ਇਹ ਚੰਡੀਗੜ੍ਹ ਵੀ ਕੇਟਰ ਕਰ ਰਿਹਾ ਹੈ because ਇਹਦੀ ਲੋਕੇਸ਼ਨ ਬਹੁਤ ਪ੍ਰਾਈਮ ਹੈ। ਤੇ ਮੇਜਰ ਵੱਡੇ ਵੱਡੇ ਬ੍ਰਾਂਡ ਸਾਡੇ ਮਾਲ 'ਚ ਆ ਚੁੱਕੇ ਹੈ, ਜਿਵੇਂ ਡੀ ਮਾਰਟ ਹੋ ਗਿਆ, ਫੂਡ ਦੇ ਵਿੱਚ ਹਲਦੀਰਾਮ ਹੋ ਗਿਆ, ਇਵਨ ਨਾਓ ਫੈਸ਼ਨ ਟੀਵੀ ਹੋ ਗਿਆ ਤੇ ਹੋਰ ਵੀ ਕਲੱਬਸ ਤੇ ਲਾਉਂਜਸ ਹੌਲੀ ਹੌਲੀ ਸਾਡੇ ਖੁੱਲ ਰਹੇ ਹੈ।
ਆਲਮੋਸਟ ਸਾਨੂੰ ਤਿੰਨ ਚਾਰ ਮਹੀਨੇ ਹੋਏ ਹੈ ਲੀਜ਼ਿੰਗ ਸਟਾਰਟ ਕਰਦਿਆਂ ਨੂੰ ਤੇ ਚਾਲੀ ਪਰਸੈਂਟ ਮਾਲ ਦੀ ਆਕੂਪੈਂਸੀ ਹੋ ਚੁੱਕੀ ਹੈ ਤੇ and I am very positive in coming two three months almost hundred percent leasing ਹੋ ਜਾਏਗੀ ਐਂਡ ਫੁੱਟਫਾਲ is tremendous. ਹਲੇ ਚਾਲੀ ਪਰਸੈਂਟ ਆਕੂਪੈਂਸੀ ਨਹੀਂ ਇੰਨਾ ਅੱਛਾ ਫੁੱਟਫਾਲ ਕੈਚ ਕੀਤਾ ਹੈ। You imagine ਜਦ ਹੰਡਰਡ ਪਰਸੈਂਟ ਲੀਜ਼ਿੰਗ ਹੋ ਜਾਏਗੀ ਤਾਂ it will be very positive, and I really congratulate the owners of F T V for you know choosing Mohali Walk. Thank you so much.
ਇਹ ਸਭ ਤੁਹਾਡੇ ਦਿਮਾਗ 'ਚ ਕਨਸੈਪਟ ਕਿਵੇਂ ਆਇਆ ਵੀ?
ਹੋਰ ਕਿਹੜੇ ਕਿਹੜੇ ਬ੍ਰਾਂਡ ਆ ਰਹੇ?
ਦੇਖੋ, ਮੇਜਰਲੀ ਨਾ ਅ, ਅਸੀਂ ਕੀ ਕੇਟਰ ਕਰ ਰਹੇ ਹਾਂ, ਅਸੀਂ ਲਗਜ਼ਰੀ ਵੀ ਕੇਟਰ ਕਰ ਰਹੇ ਹਾਂ ਤੇ ਮਾਸਸ ਵੀ ਕੇਟਰ ਕਰ ਰਹੇ ਹਾਂ। ਐਦਾਂ ਕਈ ਮਾਲਸ ਫੇਲ ਇਸ ਕਰਕੇ ਵੀ ਹੋ ਜਾਂਦੇ ਕਿ ਸਿਰਫ ਉਹ ਲਗਜ਼ਰੀ ਕੇਟਰ ਕਰਦੇ ਹੈ ਕਿ ਐਵਰੇਜ ਬੰਦਾ ਉੱਥੇ ਪਹੁੰਚ ਹੀ ਨਹੀਂ ਸਕਦਾ, ਉਹਦੀ ਪਹੁੰਚ ਤੋਂ ਬਾਹਰ ਹੋ ਜਾਂਦਾ। ਸੋ ਇੱਥੇ ਹੈ ਕਿ D Mart is again you know brand of masses, ਤੇ ਜਿਵੇਂ ਵੈਰੋਮੋਡਾ ਹੋ ਗਿਆ, ਓਨਲੀ ਹੋ ਗਿਆ, ਐਲਨ ਸੋਲੇ, like these brands, things are in process. ਇਹ ਸਾਡੇ ਰਿਟੇਲ ਦੇ ਜਿਹੜੇ ਬ੍ਰਾਂਡਸ ਹੈ ਕਾਫੀ, ਜਿਵੇਂ ਸ਼ਾਪਰ ਸਟਾਪ ਹੈ, it's a big anchor store, ਉਹਨੇ ਬਹੁਤ ਵੱਡੀ ਜਗ੍ਹਾ ਲਿੱਤੀ ਹੈ ਸਾਡੇ ਕੋਲੇ। ਸੋ ਇਹ ਇਸ ਤਰੀਕੇ ਦੇ ਕਿ ਰਿਟੇਲ ਦੇ ਵੀ ਹੈਗੇ ਆ ਸਾਡੇ ਕੋਲੇ, ਸਾਡੇ ਕੋਲੇ ਐਂਟਰਟੇਨਮੈਂਟ ਵੀ ਹੈ, ਪੀਵੀਆਰ ਵੀ ਹੈ, ਸੈਵਨ ਸਕਰੀਨ ਪੀਵੀਆਰ ਹੈ ਤੇ that four X screen ਹੈ, ਉਹਦਾ ਐਕਸਪੀਰੀਅੰਸ ਹੀ ਆਪਣੇ ਆਪ 'ਚ ਬਹੁਤ ਵਧੀਆ ਹੈ। ਫਿਰ ਉਸ ਤੋਂ ਬਾਅਦ ਚੋਂ ਕਲੱਬਸ ਹੈਗੇ, ਲਾਉਂਜਸ ਹੈਗੇ, ਆਪਣੇ ਕੋਲ ਫੂਡ ਕੋਰਟ ਹੈ ਤੇ ਆਫਿਸ ਸਪੇਸਿਸ ਹੈਗੇ ਆ ਤੇ ਹੋਟਲ ਵੀ ਆਪਰੇਟਿਵ ਹੈ ਇੱਥੇ। ਹੋਟਲ ਤਾਂ ਜੈਮ ਪੈਕਡ ਜਾ ਰਿਹਾ। ਜੇ ਤੁਸੀਂ ਆਉਂਦੇ ਹੋ, ਐਨੀਬਡੀ ਸੇਜ਼ ਕਿ ਵੀ ਹਾਂ, ਅੱਜ ਰੂਮ ਦੀ ਬੁਕਿੰਗ ਚਾਹੀਦੀ ਹੈ ਇਮੀਡੀਏਟ, ਤੁਹਾਨੂੰ ਰੂਮ ਨਹੀਂ ਮਿਲਦਾ ਇੱਥੇ। So it is again because of the location, mall ਦੀ ਐਨਕੈਸ਼ਮੈਂਟ ਬਹੁਤ ਅੱਛੀ ਹੈ। Thank you.
ਜੀ, ਤੁਹਾਡੇ ਦਿਮਾਗ 'ਚ ਕਨਸੈਪਟ ਤੁਸੀਂ ਹੋ ਕਿ ਅਸੀਂ ਇਸ ਤਰ੍ਹਾਂ ਦਾ ਲੈ ਕੇ ਆਏ?
एक्चुअली बेसिकली क्या था कि अ, चंडीगढ़ में ना पूरे ट्राई सिटी में एक चीज़ मिसिंग थी, लग्जरी नाइट क्लब मिसिंग थी। जो लोग शहर के अच्छे लोग पार्टी करने ना, वो दिल्ली या मुंबई जाया करते थे, what I feel. तो मुझे ऐस- ऐसे ब्रांड की तलाश थी जो कि उनकी नीड को कैटर कर सके। तो हमने फैशन टीवी को अप्रोच किया, तो उन्होंने हमें यहाँ पे लाउंज ओपन करने के लिए एक फ्रेंचाइजी दी। तो it's a very much luxurious mall, night club, आप देख सकते हो अंदर। तो इसमें जो शहर के अच्छे लोग हैं, जो बहुत पार्टी करना चाहते हैं, अच्छी जगह पे पार्टी करना चाहते हैं, तो हमने उनके लिए ये यहाँ पे लाउंज ओपन किया है। और सेकंड क्या था, ये मॉल क्यों चूज़ किया? बेसिकली इसे सेंट्रली लोकेटेड मॉल, अगर आप जाओगे बिल्कुल साथ में चंडीगढ़ की बाउंड्री शुरू हो जाती है और इतनी प्रीमियम लोकेशन है इसकी कि चंडीगढ़ का क्राउड, पंचकुला का क्राउड, हिमाचल का क्राउड और अ, हरियाणा का crowd we can get.
Sir, ਗੱਲ ਕਰੀਏ ਕਲੱਬਾਂ ਦੀ, ਟਰਾਈ ਸਿਟੀ ਦਾ ਸਾਰਾ ਕਰਾਊਡ ਛੱਬੀ ਚ ਜਾਂਦਾ, ਉਹਦੇ ਬਾਰੇ ਕੀ ਕਹਿਣਾ?
प्रीमियम Basically, we looking for the premium crowd. अब प्रीमियम की बात करें तो प्रीमियम क्लब्स कोई भी पूरे ट्राई सिटी में नहीं है।
ਸਰ, ਕਲੱਬ ਦਾ ਟਾਈਮਿੰਗ ਕੀ ਰਹੇਗਾ?
अपनी morning, basically it's a lounge, will start twelve in the morning and three A M in the night.
ਸਭ ਤੋਂ ਵੱਡੀ ਗੱਲ, ਕਲੱਬ ਤੋਂ ਸ਼ੁਰੂ ਆਪਾਂ ਕਰ ਲੈਂਦੇ ਹਾਂ, ਸਿਕਿਉਰਿਟੀ ਦੀ ਗੱਲ ਹੁੰਦੀ ਹੈ, ਕਿਉਂਕਿ ਮੋਸਟਲੀ ਕਲੱਬ ਸੁਰਖੀਆਂ 'ਚ ਉਦੋਂ ਆਉਂਦੇ ਨੇ ਜਦੋਂ ਕੋਈ ਇਸ ਤਰ੍ਹਾਂ ਦੀ ਘਟਨਾ ਹੋ ਜਾਂਦੀ ਹੈ ਜਾਂ ਮੁੰਡੇ ਕੁੜੀਆਂ ਆ ਗਿਆ ਜਾਂ ਗੋਲੀਆਂ ਚੱਲ ਗਈਆਂ ਹਨਾ, ਵਾਟਐਵਰ ਹਨਾ।
ਹੂੰ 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 ਹੂੰ
ਬਹੁਤ ਸਾਰੇ ਕਲੱਬ ਇਸੇ ਕਰਕੇ ਉਹ ਡਿਸਪਿਊਟ ਵਿੱਚ ਪੈਂਦੇ। ਤੁਸੀਂ ਮੇਕ ਸ਼ੋਰ ਕਿਵੇਂ ਕਰੋਗੇ ਵੀ ਇਹਨੂੰ ਸੁਰੱਖਿਆ ਦੇ ਲਿਹਾਜ਼ ਨਾਲ ਉਹਨਾਂ ਨੂੰ ਬੈਟਰਮੈਂਟ ਹੋਵੇ ਬਾਕੀ ਕਲੱਬਾਂ ਦੇ ਨਾਲੋਂ, ਪਰ ਤੁਹਾਡੇ ਵੀ ਇਹਦੀ ਵੀ ਇਦਾਂ ਦੀ ਕੋਈ ਗੱਲ ਨਾ ਹੋਵੇ ਜਿਹਦੇ ਨਾਲ ਤੁਹਾਨੂੰ ਕਲੱਬ ਨੂੰ ਕੱਲ੍ਹ ਨੂੰ ਕੋਈ ਇਦਾਂ ਦੀ ਕੋਈ ਮੂਵਮੈਂਟ ਦਾ ਸਾਹਮਣਾ ਕਰਨਾ
ਹੂੰ ਹੂੰ ਦੇਖੋ, ਪਤਾ ਕਿਆ ਹੈ, ਅਹ ਅਸੀਂ ਬੇਸਿਕਲੀ ਥ੍ਰੀ ਟਾਇਰ ਸਿਕਿਉਰਿਟੀ ਹੈ ਇੱਥੇ। ਤੁਸੀਂ ਨੀਚੇ ਜਾਓਗੇ, ਮਾਲ ਦੀ ਸਿਕਿਉਰਿਟੀ ਹੈ ਪ੍ਰੋਪਰ ਵਿੱਚ, ਉੱਥੋਂ ਬੰਦਾ ਚੈੱਕ ਹੋ ਕੇ ਆਂਦਾ। ਫਿਰ ਸਾਡੇ ਕੋਲ ਵੀ ਇੱਥੇ ਬਾਹਰ ਪ੍ਰੋਪਰ ਵਿੱਚ ਹਰ ਇੱਕ ਤਰ੍ਹਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਬੈਗ ਦੀ। ਕੋਈ ਵੀ ਵੈਪਨ, ਕੋਈ ਵੀ ਚੀਜ਼ ਐਦਾਂ ਦੀ ਅਲਾਊਡ ਨਹੀਂ ਹੋਏਗੀ ਇੱਥੇ। ਮੇਕ ਮਾਲ ਕੰਨੀ ਵੀ ਸਾਨੂੰ ਸਿਕਿਉਰਿਟੀ ਮਿਲੀ ਹੋਈ ਹੈ ਤੇ ਸਾਨੂੰ ਵੀ ਇਸ ਚੀਜ਼ ਦੀ, ਅਸੀਂ ਆਪਣੀ ਵੀ ਪ੍ਰਾਈਵੇਟ ਸਿਕਿਉਰਿਟੀ ਰੱਖੀ ਹੋਈ ਹੈ ਤਾਂ ਕਿ ਇੱਥੇ ਕੋਈ ਵੀ ਐਦਾਂ ਦੀ ਮਿਸ ਹੈਪਨਿੰਗ ਨਾ ਹੋਵੇ। ਕਿਉਂ? Because ਬਾਕੀ ਕਲੱਬਸ, ਤੁਸੀਂ ਕਈ ਕਲੱਬਸ ਦੇਖੇ ਹੋਣਗੇ ਜਿਹੜੇ ਕਿ ਮਾਲਸ ਨਹੀਂ ਚੱਲਦੇ ਆ, ਉੱਥੇ ਆਪਰੇਟ ਕਰਦੇ ਆ, ਬਟ ਸਾਡਾ ਮਾਲ ਬਹੁਤ ਅੱਛਾ ਰਨਿੰਗ ਦੇ ਵਿੱਚ ਹੈ। ਬਹੁਤ ਅੱਛੀ ਸਿਕਿਉਰਿਟੀ ਹੈ ਇੱਥੇ, ਬਹੁਤ ਅੱਛੀ ਸਿਕਿਉਰਿਟੀ ਹੈ। ਤੁਸੀਂ ਖੁਦ ਵੀ ਚੈੱਕ ਕਰ ਸਕਦੇ ਹੋ, ਨੀਚੇ ਬੇਸਮੈਂਟ ਤੋਂ ਲੈ ਉੱਪਰ ਤੱਕ ਤੁਹਾਨੂੰ ਹਰ ਜਗ੍ਹਾ ਤੇ ਪ੍ਰੋਪਰ ਵੇ 'ਚ ਸਿਕਿਉਰਿਟੀ ਮਿਲੇਗੀ।
ਪਵੇ। ਜੀ, ਮੈਂ ਇੱਕ ਸਵਾਲ ਮੈਨੂੰ ਨਿਕਲ ਕੇ ਤੁਹਾਡੇ ਲਈ ਆਇਆ।
ਹਾਂਜੀ।
ਜਿਸ ਤਰ੍ਹਾਂ ਮਾਲ ਨੂੰ ਤੁਸੀਂ ਲੁੱਕ ਆਫਟਰ ਕਰ ਰਹੇ ਹੋ ਸਾਰੇ ਨੂੰ ਹਨਾ, ਜਿਸ ਤਰ੍ਹਾਂ ਸਿਕਿਉਰਿਟੀ ਇੱਥੇ ਬਹੁਤ ਵਧੀਆ ਮੈਨੇਜਮੈਂਟ ਹੈ, ਅਸੀਂ ਵੀ ਆਏ, ਸਾਡਾ ਵੀ ਕੱਲਾ ਕੱਲਾ ਬੈਗ ਚੈੱਕ ਹੋਇਆ।
ਰਾਈਟ
ਮੇਕ ਸ਼ੋਰ ਹੈ ਵੀ ਕੀ ਜਿੱਥੋਂ ਇਹ ਸਿਕਿਉਰਿਟੀ ਸ਼ੁਰੂ ਹੁੰਦੀ ਹੈ, ਵੀ ਕੱਲ ਨੂੰ ਕੋਈ ਰਿਵਾਲਵਰ ਕੋਈ ਲੈ ਕੇ ਆਉਂਦਾ ਜਾਂ ਵੈਪਨ ਲੈ ਕੇ ਆਉਂਦਾ, ਵੀ ਉੱਥੇ ਹੀ ਉਹਨੂੰ ਬੰਦੇ ਨੂੰ ਰੋਕ ਲਿਆ ਜਾਵੇ, ਇਦਾਂ ਦੀ ਪੋਸੀਬਿਲਿਟੀ?
ਹਮ ਬਿਲਕੁਲ, ਸਾਡੇ ਹਰ ਜਗ੍ਹਾ ਤੇ ਤੁਸੀਂ ਚੈੱਕ ਕਰੋਗੇ ਨਾ, ਹਰ ਐਂਟਰੀ ਐਗਜ਼ਿਟ ਪੁਆਇੰਟ ਤੇ ਸੈਂਸਰਸ ਹੈ। ਹਰ ਐਂਟਰੀ ਐਗਜ਼ਿਟ ਪੁਆਇੰਟ ਤੇ we have sensors and ਵੈਸੇ ਵੀ ਪਰਸਨਲੀ ਵੀ ਚੈੱਕ ਕੀਤਾ ਜਾਂਦਾ ਹੈ। ਸੋ ਵੀ ਮੇਕ ਹੰਡਰਡ ਪਰਸੈਂਟ ਸਾਡੀ ਇਹ ਅਸ਼ੋਰੈਂਸ ਹੈ ਕਿ ਇਸ ਤਰੀਕੇ ਦਾ we will not be allowing ਕੋਈ ਐਦਾਂ ਦੇ ਵੈਪਨਸ ਜਾਂ ਕੁਝ।
ਕਲੱਬ ਰਾਤੀ ਕਿੰਨੇ ਵਜੇ ਤੱਕ ਖੁੱਲ੍ਹਾ ਹੋਏਗਾ?
ਸਰ, ਤਿੰਨ ਵਜੇ ਤੱਕ।
ਤਿੰਨ ਵਜੇ।
ਤਿੰਨ ਵਜੇ ਮਾਰਨਿੰਗ ਤਿੰਨ ਵਜੇ।
ਮਾਰਨਿੰਗ, ਸਵੇਰੇ ਤਿੰਨ ਸਵੇਰੇ।
ਸਵੇਰੇ ਤਿੰਨ ਵਜੇ।
ਮੈਡਮ, ਮੀਡੀਆ ਦੇ ਰਾਹੀਂ ਟਰਾਈ ਸਿਟੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਹਾਂ
um I would uh, like to say ਕਿ ਵੀ ਇੱਕ ਬਹੁਤ ਵਧੀਆ ਤੇ ਬੜੀ you know important special ਚੀਜ਼ uh, ਆਪਣੇ ਸ਼ਹਿਰ ਚ ਆਈ ਹੈ ਐਂਡ I would like ਕਿ ਹਰ ਕੋਈ ਆ ਕੇ ਐਫ ਟੀ ਵੀ ਲਾਊਂਜ ਆਏ। ਇੱਕ this is an experience. ਦੇਖੋ, ਅ, ਲੋਕੀ ਐਕਸਪੀਰੀਅੰਸ ਵਾਸਤੇ ਬਹੁਤ ਅ, ਪੈਸੇ ਲਗਾ ਦਿੰਦੇ ਆ ਤੇ ਤੁਸੀਂ ਇੱਕ ਵਾਰ ਇੱਥੇ ਆਓਗੇ and I'm dead sure, and ਇਹ ਫੈਮਿਲੀ ਲਾਊਂਜ ਹੈ। ਬੈਸਟ ਪਾਰਟ ਇਹ ਹੈ, ਹੁਣ ਜਿਵੇਂ ਤੁਸੀਂ ਛੱਬੀ ਸੈਕਟਰ ਦੀ ਗੱਲ ਕਰ ਰਹੇ ਸੀ, if you see, that's mostly youngsters. Now this is a family lounge. ਪੂਰੀ ਆਪਣੀ ਫੈਮਿਲੀ ਨਾਲ ਆਓ, have an experience and I'm dead sure ਇੱਕ ਵਾਰ ਆਏਗਾ, ਉਹ ਬਾਰ-ਬਾਰ ਆਏਗਾ।
ਕੋਈ ਪਾਰਟੀ ਕਰਨਾ ਚਾਹੁੰਦਾ, ਉਹ ਵੀ ਕਰ ਸਕਦਾ, ਕੋਈ ਬਰਥਡੇ ਪਾਰਟੀ ਹੈ ਜਾਂ ਕੋਈ ਹੋਰ ਕਿੱਟੀ ਪਾਰਟੀ ਨੇ ਜੀ।
ਜਾਂ ਡੈਫੀਨੇਟਲੀ, ਬਿਲਕੁਲ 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 ਕਰ ਸਕਦਾ ਜੀ। ਅ, ਮਤਲਬ ਅਸੀਂ ਬਾਰਾਂ ਵਜੇ ਅ, ਦੁਪਹਿਰੇ ਓਪਨ ਹੋ ਜਾਣੇ ਆ ਤੇ ਰਾਤ ਦੇ ਤਿੰਨ ਵਜੇ ਤੱਕ ਪਾਰਟੀ ਕਰ ਸਕਦੇ ਹਾਂ। ਬਿਲਕੁਲ।
ਦੋਸਤੋ, ਇਹ ਸਨ ਅੱਜ ਦੇ ਖਬਰਾਂ। ਕੱਲ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।